ਹਾਂ, ਏਰੀਏ ਦੇ ਵਿੱਚ ਪਹਿਲਾ ਸੀ।
ਆਪਣੇ, ਹਾਂਜੀ, ਪਿੰਡ 'ਚ ਕੋਈ ਟਰੈਕਟਰ ਨਹੀਂ ਸੀ ਇਹ। ਮੇਰਾ ਡੈਡੀ ਕਹਿੰਦਾ ਕਹਿੰਦਾ ਉਹ ਲੈ ਕੇ ਆਉਣਾ ਜਿਹੜਾ ਪਿੰਡ 'ਚ ਨਾ ਹੋਵੇ। ਉਹ ਲਿਆਂਦਾ, ਮਤਲਬ ਡੈਡੀ ਹਾਂ ਚੱਲੇਗਾ ਵੀ।
ਜਿਹੜਾ ਨਾ ਹੋਵੇ ਚੱਲੇਗਾ ਵੀ ਉਹ।
ਹਾਂਜੀ।
ਆਪਾਂ ਮਤਲਬ ਇੱਕ ਦੋ ਵਾਰ ਟੋਚਨ ਵੀ ਪਾਇਆ ਕਿਸੇ ਨੇ, ਨਿਊ ਹਾਲੈਂਡ ਲੈ ਕੇ ਆਏ ਸੀ ਆਪਣੇ ਨਰਿੰਦਰਪੁਰੇ ਤੋਂ ਸੀ।
ਅੱਛਾ ਜੀ।
ਮੈਨੂੰ ਕਹਿੰਦਾ ਤੂੰ ਟੋਚਨ ਪਾਉਣਾ ਤੇਰੇ ਨਾਲ ਮੈਂ ਲੈ ਕੇ ਆਇਆ।
ਅੱਛਾ।
ਮੈਂ ਘਰਦਿਆਂ ਤੋਂ ਚੋਰੀ ਵਾ ਚਲਾ ਗਿਆ ਤੇ ਉਹ ਖਿੱਚਿਆ ਬੜਾ, ਉਹ ਨਰਿੰਦਰਪੁਰੇ ਦਾ ਬੰਦਾ ਗਵਾਹ ਬੈਠਾ ਹੈ।
ਅੱਛਾ ਵੀਰੇ। ਅੱਛਾ, ਉਹਨੂੰ ਪਤਾ ਵੀ ਖਿੱਚਿਆ। ਹਾਂ,
ਖਿੱਚਿਆ ਬਿਨਾਂ ਮੋਡੀਫਿਕੇਸ਼ਨ ਤੋਂ, ਕੁਝ ਵੀ ਨਹੀਂ ਸੀ।
ਉਦੋਂ ਬਸ ਉਦੋਂ ਤੋਂ ਸ਼ੁਰੂ ਹੋ ਗਏ ਸੀ ਮੰਨ ਲਓ।
ਉਹ ਬਸ ਅੱਧੂ ਬਾਅਦ ਸ਼ੌਂਕ ਹੋ ਗਿਆ, ਫਿਰ ਡੈਡੀ ਨੂੰ ਵੀ ਮਾਣ ਹੋ ਗਿਆ ਵੀ ਮੇਰਾ ਟਰੈਕਟਰ ਬਹੁਤ ਤਕੜਾ।
ਹਾਂ
ਵੀ ਕਿਸੇ
ਤੇ ਬਸ ਡੈਡੀ ਐਕਸਪਾਇਰ ਹੋ ਗਏ ਥੋੜੇ ਪਿੱਛੇ, ਅਸੀਂ ਕੈਂਸਰ ਦੀ ਸੀ।
ਹਾਂ। ਹੋਰ ਕੀ ਹਾਲ ਹੈ ਵੀਰੇ? ਤੇ ਹੋਰ ਕੀ ਹਾਲ ਹੈ ਵੀਰੇ?
ਬਹੁਤ ਵਧੀਆ ਜੀ।
ਕਿਹੜੇ ਪਿੰਡ ਖੜੇ ਆ? ਪਹਿਲਾਂ ਮੈਨੂੰ ਤੁਸੀਂ ਪਿੰਡ ਦੱਸ ਦਿਓ।
ਆਪਾਂ ਖੜੇ ਆ ਜੀ ਫਫੜੇ ਭਾਈ ਕੇ ਪਿੰਡ, ਮਾਨਸਾ ਜ਼ਿਲ੍ਹਾ ਜੀ ਆਪਣਾ।
ਹਾਂਜੀ, ਜ਼ਿਲ੍ਹਾ ਮਾਨਸਾ।
ਹਾਂਜੀ ਹਾਂਜੀ।
ਤੇ ਵੀਰੇ ਆਪਣੇ ਟਰੈਕਟਰ ਚੱਲਦੇ ਨੂੰ ਹਨਾ ਮੇਲਿਆਂ ਤੇ ਕਿੰਨਾ ਟਾਈਮ ਹੋ ਗਿਆ?
ਹਾਂਜੀ।
ਪਹਿਲਾਂ ਆਪਣੇ ਨਾ ਗਰੁੱਪ ਦਾ ਨਾਮ ਦੱਸ ਦਿਓ ਵੀ ਕੀ ਨਾਮ ਹੈ ਜੀ ਆਪਣੇ ਗਰੁੱਪ ਦਾ?
ਆਪਣੇ ਗਰੁੱਪ ਦਾ ਨਾਮ ਬਈ ਗੇਮ ਚੇਂਜਰ ਗਰੁੱਪ ਆ।
ਗੇਮ ਚੇਂਜਰ, ਠੀਕ ਹੈ ਜੀ।
ਹਾਂਜੀ।
ਤੇ
ਸਾਰੇ ਕਿਤੇ ਆਪਣਾ ਟਰੈਕਟਰ ਇਹੀ ਨਾਮ ਤੇ ਚੱਲਿਆ, ਜਿੰਨੇ ਮੇਲਿਆਂ ਤੇ ਚੱਲਿਆ।
ਠੀਕ ਹੈ ਜੀ।
ਹਾਂਜੀ।
ਕਿਹੜੇ ਕਿਹੜੇ ਵੀਰੇ ਟਰੈਕਟਰ ਚੱਲਦੇ ਸੀ ਆਪਣੇ ਗੇਮ ਚੇਂਜਰ ਗਰੁੱਪ ਦੇ ਵਿੱਚ, ਜੇ ਮੈਂ ਗੱਲ ਕਰਾਂ ਕੰਪਨੀ ਦੇ?
ਕੰਪਨੀ ਦੇ ਜ਼ਿਆਦਾ ਤਾਂ ਆਪਣਾ ਅਰਜਨ ਚੱਲਿਆ ਤੇ ਕੁਛ ਕੁ ਮੇਲੇ ਆਪਾਂ ਹੋਲੈਂਡ ਟਰੈਕਟਰ ਨਾਲ ਵੀ ਲਾਏ ਨੇਗੇ।
ਠੀਕ ਹੈ ਜੀ। ਹਾਂ, ਐਸ ਹੋਲੈਂਡ ਨਾਲ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹ ਫਿਰ ਆਏ ਹੈਗਾ ਕੁਛ ਕੁ ਮੇਲੇ ਜਿੱਥੇ ਆਪਾਂ ਨੂੰ ਪਤਾ ਲੱਗ ਗਿਆ ਵੀ ਕਿੱਥੇ ਕੁ ਤੱਕ ਜਾ ਸਕਦਾ, ਆਪਾਂ ਇਹਨੂੰ ਲਗਾਏ।
ਹਾਂਜੀ,
ਤੇ ਫਿਰ ਆਪਾਂ ਨੂੰ ਆਹ ਬੈਸਟ ਲੱਗਿਆ ਤੇ ਫਿਰ ਆਪਾਂ ਇਕੱਲੇ ਤੇ ਜ਼ੋਰ ਲਾਇਆ ਤੇ ਹਾਂਜੀ
ਇਹਦੇ ਤੇ ਜ਼ੋਰ ਲਾਇਆ। ਠੀਕ ਹੈ ਜੀ। ਤੇ ਵੀਰੇ ਗੇਮ ਚੇਂਜਰ ਨਾਮ ਹੈ ਜਿਹੜਾ ਹਨਾ, ਇਹ ਕਿੰਨੇ ਰੱਖਿਆ ਸੀ ਬਾਈ?
ਹਾਂਜੀ।
ਤੁਸੀਂ ਰੱਖਿਆ ਜਾਂ ਇਹਨਾਂ ਨੇ ਰੱਖਿਆ ਜਾਂ ਕੋਈ ਕਿਸੇ ਹੋਰ ਬਾਈ ਨੇ ਰੱਖਿਆ ਸੀ?
ਇਹ ਬਾਈ ਮੇਰਾ ਇੱਕ ਦੋਸਤ ਆ ਪਿੰਡ ਲਵੇ ਖਾਰੇ ਤੋਂ, ਉਹਦੇ ਟਰੈਕਟਰ 'ਤੇ ਲਿਖਿਆ ਹੁੰਦਾ ਸੀ ਗੇਮ ਚੇਂਜਰ।
ਹਾਂਜੀ, ਗੇਮ ਚੇਂਜਰ।
ਮੇਰਾ ਮਤਲਬ ਕਲੋਜ਼ ਫਰੈਂਡ ਆ।
ਠੀਕ ਹੈ।
ਅਸੀਂ ਬੈਠੇ ਮਤਲਬ ਜਾ ਰਹੇ ਸੀ ਫਤਿਹਗੜ੍ਹ ਸਾਹਿਬ, ਸ੍ਰੀ ਫਤਿਹਗੜ੍ਹ ਸਾਹਿਬ ਉੱਥੇ ਗਏ ਸੀ, ਉੱਥੇ ਬੈਠੇ ਮੈਂ ਕਿਹਾ ਯਾਰ ਆਪਾਂ ਕੋਈ ਨਾਮ ਰੱਖਣਾ ਟਰੈਕਟਰ ਦਾ, ਆ ਮੈਨੂੰ ਸੋਚ ਕੇ ਦੱਸੋ ਯਾਰ ਸਾਰੇ ਮ- ਜਿੰਨੇ ਵੀ ਅਸੀਂ ਬੈਠੇ ਸੀ, ਗਣਤਾਜ ਦੰਦੀਵਾਲ ਨਹੀਂ ਜੋ ਮਤਲਬ ਸਿੰਗਰ ਹੈ, ਸਾਰੇ ਇਕੱਠੇ ਗਏ ਸੀ ਅਸੀਂ।
ਠੀਕ ਹੈ ਜੀ। ਹਾਂਜੀ ਬਈ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਉਹਨੂੰ ਆ ਕੇ ਸੋਚ ਕੇ ਕਹਿੰਦਾ ਮੇਰੇ ਟਰੈਕਟਰ ਦੀ ਰੱਖ ਲੈ, ਆਪਣਾ ਕੀ ਵੰਡਿਆ ਮੈਨੂੰ ਕਹਿੰਦਾ।
ਅੱਛਾ।
ਮੈਂ ਦੇਖ ਲਾ, ਮੈਂ ਤੇਰੇ ਟਰੈਕਟਰ ਦੀ ਮਸ਼ਹੂਰੀ ਹੋਊਗੀ। ਕਹਿੰਦਾ ਹਾਂ ਚੱਲ ਮੇਰੇ, ਕਹਿੰਦਾ ਰੱਖ ਲਾ।
ਠੀਕ ਹੈ ਜੀ।
ਮੈਂ ਚੱਲ ਠੀਕ ਆ, ਅੱਜ ਤੋਂ ਤੇਰੇ ਟਰੈਕਟਰ ਦਾ ਨਾਂ ਹੋ ਗਿਆ ਮੇਰਾ।
ਠੀਕ ਹੈ ਜੀ।
ਫਿਰ ਇੱਦੋਂ ਬਾਅਦ ਅਸੀਂ ਗਰੁੱਪ ਬਣਾਇਆ ਫਿਰ।
ਅੱਛਾ ਵੀਰੇ, ਉੱਥੋਂ ਸ਼ੁਰੂ ਹੋਇਆ ਵੀ ਗੇਮ ਚੇਂਜਰ ਨਾਮ ਰੱਖਿਆ।
ਹਾਂ, ਫਿਰ ਉੱਦਾਂ ਚੱਲਦਾ ਰਿਹਾ।
ਹਾਂਜੀ।
ਉਦੋਂ ਅਜੇ ਮੇਲਿਆਂ ਤੇ ਨਹੀਂ ਸੀ ਚੱਲਦਾ ਹਨਾ?
ਨਹੀਂ ਨਹੀਂ ਨਹੀਂ, ਵੈਸੇ ਹੀ ਆਪਾਂ ਤਿਆਰ ਕਰੇ ਹੋਏ ਸੀ ਘਰੇ ਸ਼ੌਂਕ ਨੂੰ ਬਸ। ਉਹਦਾ ਟਰੈਕਟਰ ਵੀ ਬਹੁਤ ਸੋਹਣਾ ਚੱਲਦਾ, ਉਹ ਵੀ ਮਤਲਬ ਵਧੀਆ ਚਲਾਉਂਦਾ, ਵਧੀਆ ਖੇਤੀ ਕਰਦਾ
ਅੱਛਾ ਵੀਰੇ। ਠੀਕ ਹੈ ਜੀ।
ਵਧੀਆ ਤਿਆਰ ਕੀਤਾ ਹੋਇਆ ਵਧੀਆ।
ਉਹਦਾ। ਹੂੰ, ਉਹਦਾ ਅੱਠ ਸੌ ਪਚਵੰਜਾ ਟਰੈਕਟਰ ਹੈ, ਉਹਦਾ ਨਾਂ ਸੀ।
ਅੱਛਾ। ਅੱਛਾ, ਉਹਦਾ ਨਾਮ ਸੀ, ਉਹਦੇ
ਹਾਂਜੀ
ਹੂੰ, ਗੇਮ ਚੇਂਜਰ ਸੀਗਾ ਉਹਦਾ ਨਾਂ।
ਨਾਮ ਗੇਮ ਚੇਂਜਰ। ਉਸ ਤੋਂ ਬਾਅਦ ਆਪਣਾ ਵੀ ਗੇਮ ਚੇਂਜਰ ਨਾਮ ਰੱਖਤਾ।
ਹਾਂਜੀ।
ਹਾਂਜੀ ਹਾਂਜੀ ਬਾਈ।
ਗਰੁੱਪ ਦਾ।
ਦੋ ਟਰੈਕਟਰ ਜਿਹੜੇ ਆਪਣੇ ਚੱਲਦੇ ਹਨਾ, ਪਹਿਲਾਂ ਅਰਜਨ ਚੱਲਦਾ ਤੇ ਉਸ ਤੋਂ ਬਾਅਦ ਹੋਲੈਂਡ ਚੱਲਦਾ।
ਹਾਂਜੀ। ਹੋਲੈਂਡ ਚੱਲਦਾ ਜੀ।
ਤੇ ਵੀਰੇ ਮੋਡੀਫਿਕੇਸ਼ਨ ਹਨਾ ਕੀਤੀ ਹੋਈ ਹੈ ਤੁਸੀਂ,
ਹਾਂਜੀ। ਹੂੰ।
ਹਾਂਜੀ ਹਾਂਜੀ।
ਕੀ ਕੀ ਮੋਡੀਫਿਕੇਸ਼ਨ ਕੀਤੀ ਹੋਈ ਇਹਦੇ ਵਿੱਚ?
ਬਈ ਪਹਿਲਾਂ ਤਾਂ ਆਪਾਂ ਮਤਲਬ ਕਰਾਈ ਹੋਈ ਸੀ, ਹੌਲੀ ਹੌਲੀ ਅਸੀਂ ਸਿੱਖ ਗਏ, ਹੁਣ ਟਰਬੋ ਵਗੈਰਾ ਸਾਰਾ ਕੁਝ ਆਪ ਕਰ ਲੈਂਦਾ।
ਅੱਛਾ ਜੀ। ਹੁਣ ਮੰਨ ਲਓ ਘਰੇ ਹੀ ਸਾਰਾ ਮੰਨ ਲਓ ਖੋਲੀ ਦਾ ਤੇ ਕੱਸੀ ਦਾ।
ਹਾਂ, ਕਰ ਖੋਲ੍ਹ ਲਈਦਾ ਜਿੱਥੋਂ ਤੱਕ ਆਪਣਾ ਹੱਥ ਪੈਂਦਾ, ਮਤਲਬ ਇੰਜਣ ਨੂੰ ਛੱਡ ਕੇ ਬਾਕੀ ਸਭ ਕੁਝ ਖੋਲ੍ਹ ਲਈਦਾ।
ਹਾਂਜੀ, ਠੀਕ ਹੈ। ਇੰਜਨ ਦੇ ਵਿੱਚ ਕੋਈ ਮੋਡੀਫਿਕੇਸ਼ਨ ਨਹੀਂ ਕੀਤੀ?
ਨਹੀਂ, ਆਪਾਂ ਕੁਝ ਨਹੀਂ ਕੀਤਾ।
ਠੀਕ ਹੈ।
ਹੂੰ,
ਇੰਜਨ ਦੇ ਵਿੱਚ ਆਹ ਵੀਰੇ ਟਾਪਾ ਖੋਲੋਗੇ ਇੱਕ ਵਾਰੀ, ਵੇਖੀਏ ਵੀ ਕਿ ਮੰਨ ਲਓ ਕਿਵੇਂ ਦੀ ਫਿਟਿੰਗ ਕੀਤੀ ਹੈ ਨਾ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਬਾਈ ਤੁਸੀਂ ਦੱਸੋ ਵੀ ਕਿੰਨੇ ਕੁ ਮੇਲੇ ਆ ਜਿਹੜੇ ਅਜੇ ਤੱਕ ਆਪਾਂ ਲਾਤੇ ਆ। ਆ ਬਾਕੀ ਆ ਤੁਸੀਂ ਫਿਟਿੰਗ ਚੈੱਕ ਕਰ ਲਓ ਹਨਾ, ਪ੍ਰੋਪਰ ਪੈਪਾਂ ਬਣਾ ਕੇ ਸਾਰਾ ਇੰਟਰਕੂਲਰ ਲੱਗਾ ਹੋਇਆ ਨਾ, ਕੰਪਲੀਟ ਐ ਫਿਟਿੰਗ, ਕਿਤੇ ਐ ਨਹੀਂਗਾ ਵੀ ਖਲਾਰਾ ਜਿਹਾ ਪਿਆ ਹੋਵੇ, ਉਹ ਗੱਲ ਨਹੀਂ ਹੈਗੀ ਹਨਾ।
ਹਾਂਜੀ, ਸ਼ੋਅ ਦੇ ਵਿੱਚ ਵਿੱਚ ਰੱਖਿਆ ਜੀ।
ਇੰਟਰਕੂਲਰ ਵੀ ਵਿੱਚ ਫਿੱਟ ਜੀ।
ਹਾਂ, ਇੰਟਰਕੂਲਰ ਵੀ ਵਿੱਚ ਫਿੱਟ ਕੀਤਾ, ਇੱਕ ਅਗਲੇ ਬੰਨੇ ਪੱਖਾ ਵੀ ਲਾਇਆ ਬਾਈਆਂ ਨੇ।
ਹਾਂਜੀ
ਇਹ ਉਦੋਂ ਦਾ ਹੀ ਲਾ ਰੱਖਿਆ ਨਾ, ਫਿੱਟ ਕਰ ਰੱਖ ਦੋ ਵੀਰੇ, ਥੱਲੇ ਰੱਖ ਦੋ, ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ।
ਤੇ ਬਾਈ ਕਿੰਨੇ ਕੁ ਮੇਲੇ ਆ ਜਿਹੜੇ ਲਾਤੇ ਹਜੇ ਤੱਕ?
ਮੇਲੇ ਕੋਈ ਉੱਦਾਂ ਪੱਕਾ ਤਾਂ ਨਹੀਂ ਯਾਦ, ਪਰ ਆਪਾਂ ਕੁਛ ਬਹੁਤ ਮੇਲੇ ਵਿੱਚ ਛੱਡਤੇ, ਕਿਉਂ ਸਾਡਾ ਥੋੜ੍ਹਾ ਜਿਹਾ ਕੰਮਕਾਰ ਆ ਤੇ ਜ਼ਿਆਦਾ ਬਿਜੀ ਰਹਿੰਦੇ ਆ ਅਸੀਂ।
ਹਾਂਜੀ ਹਾਂਜੀ
ਉੱਦਾਂ ਸ਼ੌਂਕ ਨੂੰ ਹੀ ਮੰਨ ਲਓ, ਚਲੋ ਜਿੱਦੇ ਫ੍ਰੀ ਹੁੰਦੇ ਸੀ ਵਗ ਜਾਂਦੇ ਸੀ।
ਹਾਂਜੀ।
ਤੇ ਫਿਰ ਜਿੱਦਾਂ
ਪਰ ਆਪਣੇ ਜਿਹੜੇ ਨੇੜੇ ਤੇੜੇ ਸੀ ਨਾ ਜਿੰਨੇ ਵੀ ਮੇਲੇ,
ਹੂੰ
ਹਾਂਜੀ, ਪਹਿਲਾਂ ਉਹ ਲਾਏ,
ਇਹ ਸਾਰੇ ਹੀ ਆਪਾਂ ਸਾਰੇ ਲਾਏ ਨੇ ਬਈ, ਆਪਾਂ ਕੋਈ ਨਹੀਂ
ਵੀ ਨੇੜੇ ਨੇੜੇ ਦੇ ਸਾਰੇ।
ਇਹ ਇਹ ਤਾਂ ਕੋਈ ਨਹੀਂ ਛੱਡਿਆ।
ਛੱਡਿਆ।
ਠੀਕ ਹੈ।
ਤੇ
ਵਿੱਚ ਦੀ ਇੱਕ ਵਾਰੀ ਆਪਣੀ ਟਰਬੋ ਟੁੱਟੀ ਸੀ, ਉਹ ਤੇ ਥੋੜਾ ਟਾਈਮ ਲੱਗਿਆ ਚੇਂਜ ਕਰਨ ਤੇ, ਤਾਂ ਕਰਕੇ ਸਾਡੇ ਕੁਛ ਕੁ ਮੇਲੇ ਮਤਲਬ ਨਹੀਂ ਜਾ ਪਾਇਆ।
ਤੇ ਕੁਛ ਕੁ ਹੋਰ ਚਲੋ ਮਜਬੂਰੀਆਂ ਹੁੰਦੀਆਂ ਹਨਾ।
ਕੁਛ ਕੁ ਮੇਲੇ ਰਹਿ ਗਏ। ਹਾਂ ਵੀ ਸੌ ਕੰਮ ਹੁੰਦਾ ਹੈ, ਚਲੋ ਸ਼ੌਂਕ ਵੀ ਆ ਵੀ ਜਿੰਨਾ ਟਾਈਮ ਫ੍ਰੀ ਸੀ ਆਪਾਂ ਜਾਂਦੇ ਸੀ ਉੱਥੇ ਹਨਾ।
ਹਾਂਜੀ ਹਾਂਜੀ। ਤੇ ਹਾਂਜੀ, ਤੇ ਬਾਕੀ ਆਪਾਂ ਨੂੰ ਥੋੜਾ ਜਿਹਾ ਘਰੋਂ ਇਹ ਕੰਮ ਤੋਂ ਥੋੜਾ ਐਂ ਕਹਿੰਦੇ ਸੀ ਪਹਿਲਾਂ, ਸਪੋਰਟ ਹਨਾ ਨਹੀਂ ਕਰਦੇ ਸੀਗੇ, ਤੇ ਹੁਣ ਵੀ ਨਹੀਂ ਕੋਈ ਖਾਸ ਕਰਦੇ।
ਹਾਂਜੀ,
ਤੇ ਉੱਦਾਂ ਅਸੀਂ ਬਸ ਸ਼ੌਂਕ ਆਪਦਾ ਮਤਲਬ ਪੂਰਾ ਕਰਿਆ ਆਉਂਦੇ ਆ।
ਪੂਰਾ ਕਰਿਆ ਵੀ ਹਾਂ ਚਲਾਇਆ।
ਨੰਬਰ ਨੰਬਰ ਦਾ ਆਪਾਂ ਨੂੰ ਕੋਈ ਚੱਕਰ ਨਹੀਂ, ਤੇ ਜਿ- ਜਿੰਨੇ ਥਾਂ ਵੀ ਆਪਣਾ ਟਰੈਕਟਰ ਚੱਲੇ ਆ ਉਹ ਜਾਂ ਇਹ, ਤੇ ਉਹ ਸਾਰਿਆਂ ਨੂੰ ਪਤਾ ਹੀ ਆ ਵੀ ਕਿਵੇਂ ਚੱਲਦਾ।
ਹਾਂ। ਹੂੰ। ਹਾਂ।
ਤੇ ਚਲੋ ਸਾਡੀਆਂ ਪਹਿਲਾਂ ਕਮੀਆਂ ਰਹੀਆਂ ਹਨਾ, ਜਿਹਦੇ ਕਾਰਨ ਨੰਬਰ ਨਹੀਂ ਪਏ, ਪਰ ਜਿੰਨੇ ਜਿੱਥੇ ਤੱਕ ਮਤਲਬ ਗੇੜਾ ਲਾਉਂਦਾ ਸੀ ਜਿਵੇਂ ਦਾ ਟਰੈਕਟਰ, ਉਹ ਸਭ ਨੂੰ ਪਤਾ ਹੀ ਆ, ਦੱਸਣ ਦੀ ਲੋੜ ਨਹੀਂ ਹਨਾ।
ਹਾਂਜੀ। ਹੂੰ
ਤੇ ਬਾਕੀ ਕੋਈ ਗੱਲ ਨਹੀਂ, ਅੱਗੇ ਵੀ ਆਉਣਗੇ ਮੇਲੇ, ਤੇ ਆਹ ਕੰਮਕਾਰ ਤੋਂ ਹੋ ਲਈਏ ਵਿਹਲੇ ਹਨਾ।
ਹੂੰ। ਉਸ ਤੋਂ ਬਾਅਦ ਚੱਲਣਗੇ ਫਿਰ ਦੁਬਾਰਾ।
ਹਾਂਜੀ ਹਾਂਜੀ ਹਾਂਜੀ, ਚੱਲਣਗੇ।
ਤੇ ਬਾਕੀ ਐ ਨਾ ਵੀਰੇ, ਜਿਹੜਾ ਬੰਦਾ ਕੰਮ ਕਰੇਗਾ ਕਮੀਆਂ ਵੀ ਉਹਨੂੰ ਹੀ ਪਤਾ ਲੱਗਣੀਆਂ ਨੇ, ਦੂਜੇ ਬੰਦੇ ਨੂੰ ਤਾਂ ਕਮੀਆਂ ਪਤਾ ਵੀ ਨਹੀਂ ਲੱਗਣੀਆਂ।
ਉਹ ਉਹ ਨਹੀਂ, ਹਾਂ ਸਹੀ ਗੱਲ ਹੈ।
ਹੁਣ ਮੈਨੂੰ ਲਾ ਲਓ ਹਨਾ ਵੀ ਮੈਨੂੰ ਕੀ ਪਤਾ ਲੱਗਣਾ ਵੀ ਤੁਹਾਡੇ ਇਹਦੇ ਵਿੱਚ ਕੀ
ਹਾਂਜੀ ਹਾਂਜੀ। ਹਾਂ ਸਹੀ।
ਇਹ ਡੇਲੀ ਜੀ ਮੇਲੇ ਤੋਂ ਕੁਝ ਨਾ ਕੁਝ ਸਿੱਖਣ ਨੂੰ ਹੀ ਮਿਲਦਾ ਵੀ ਤਾਂ ਆਪਾਂ
ਕਮੀ ਸੀ।
ਹਾਂਜੀ
ਇੱਥੇ ਕਿੱਥੇ ਘਾਟ ਰਹਿ ਗਈ ਸੀ, ਵੀ ਆਪਾਂ ਇਹ ਕਾਰਨ ਵੀ ਕਿਉਂ ਹਾਰੇ ਹਾਂ, ਮਤਲਬ ਇਹ ਚੀਜ਼
ਹਾਂਜੀ
ਹਾਂਜੀ ਹਾਂਜੀ
ਦੇਖਣੀ ਪੈਂਦਾ ਜੀ।
ਹਾਂਜੀ।
ਹਾਂਜੀ,
ਇੱਕ ਨਾ ਬਈ ਤੁਸੀਂ ਮੈਨੂੰ ਮਿਊਜ਼ਿਕ ਸਿਸਟਮ ਦੀ ਗੱਲ ਦੱਸੀ ਜਾਂਦੇ ਸੀ, ਕਿੰਨੇ ਕੁ ਮਿਊਜ਼ਿਕ ਸਿਸਟਮ ਹਜੇ ਤੱਕ ਜਿਹੜੇ ਚੇਂਜ ਕਰਤੇ ਨੇ ਤੋਂ?
ਮੈਨੂੰ ਲੱਗਦਾ ਜੀ ਪੰਦਰਾਂ ਸੋਲਾਂ ਕਰਤੇ ਉਹਨੇ ਚੇਂਜ ਜੀ।
ਪੰਦਰਾਂ ਸੋਲਾਂ ਮਿਊਜ਼ਿਕ ਸਿਸਟਮ ਆ ਦੇਖ ਲਓ, ਹੁਣ ਵੀ ਜਿਹੜਾ ਲੱਗਾ ਬਾਈ ਇਹਦਾ ਨੱਬੇ ਹਜ਼ਾਰ ਤੋਂ ਪਲੱਸ ਪਲੱਸ ਦਾ। ਇੱਕ ਹੋਰ ਦੱਸ ਦਿੰਦੇ, ਮਾਲਵਾ ਬੈਲਟ ਦੇ ਅੰਦਰ ਹਨਾ ਤੁਹਾਨੂੰ ਬਹੁਤ ਘੱਟ ਮੋਡੀਫਿਕੇਸ਼ਨ ਵੇਖਣ ਨੂੰ ਮਿਲੇਗੀ।
ਹਾਂਜੀ
ਤੇ ਜਿਹੜੇ ਬਾਈਆਂ ਕੋਲੇ ਖੜੇ ਆ ਨਾ, ਇਹ ਬਾਈ ਨੇ ਦੋ ਹਜ਼ਾਰ ਨੌ ਦੇ ਵਿੱਚ ਇਹ ਟਰੈਕਟਰ ਲਿਆ ਸੀ ਨਾ, ਇਹਨਾਂ ਦੇ ਫਾਦਰ ਸਾਹਿਬ ਨੇ ਲਿਆ ਸੀ। ਉਸ ਤੋਂ ਬਾਅਦ ਬਹੁਤ ਬਾਈ ਨੂੰ ਚਾਅ ਸੀ ਜੋ ਵੀ ਆ A to Z। ਤੇ ਇਹ ਹਾਂ ਏਰੀਏ ਦੇ ਵਿੱਚ ਪਹਿਲਾਂ ਸੀ
ਆਪਣੇ ਪਿੰਡ 'ਚ ਪਹਿਲਾਂ ਸੀ ਇਹ ਟਰੈਕਟਰ। ਆਪਣੇ, ਹਾਂਜੀ, ਪਿੰਡ 'ਚ ਕੋਈ ਟਰੈਕਟਰ ਨਹੀਂ ਸੀ ਇਹ। ਮੇਰਾ ਡੈਡੀ ਕਹਿੰਦਾ ਕਹਿੰਦਾ ਉਹ ਲੈ ਕੇ ਆਉਣਾ ਜਿਹੜਾ ਪਿੰਡ 'ਚ ਨਾ ਹੋਵੇ, ਉਹ ਲਿਆਂਦਾ, ਮਤਲਬ ਡੈਡੀ ਹਾਂ ਚੱਲੇਗਾ ਵੀ।
ਜਿਹੜਾ ਨਾ ਹੋਵੇ ਚੱਲੇਗਾ ਵੀ ਉਹ।
ਹਾਂਜੀ
ਆਪਾਂ ਮਤਲਬ ਇੱਕ ਦੋ ਵਾਰ ਟੋਚਨ ਵੀ ਪਾਇਆ ਕਿਸੇ ਨੇ, ਨਿਊ ਹਾਲੈਂਡ ਲੈ ਕੇ ਆਏ ਸੀ ਆਪਣੇ ਨਰਿੰਦਰਪੁਰੇ ਤੋਂ ਸੀ।
ਅੱਛਾ ਜੀ।
ਮੈਨੂੰ ਕਹਿੰਦਾ ਤੂੰ ਟੋਚਨ ਪਾਉਣਾ ਤੇਰੇ ਨਾਲ ਮੈਂ ਲੈ ਕੇ ਆਇਆ।
ਅੱਛਾ।
ਮੈਂ ਘਰਦਿਆਂ ਤੋਂ ਚੋਰੀ ਵਾ ਚਲਾ ਗਿਆ ਤੇ ਉਹ ਖਿੱਚਿਆ ਬੜਾ, ਉਹ ਨਰਿੰਦਰਪੁਰੇ ਦਾ ਬੰਦਾ ਗਵਾਹ ਬੈਠਾ ਹੈ।
ਅੱਛਾ ਵੀਰੇ। ਅੱਛਾ, ਉਹਨੂੰ ਪਤਾ ਵੀ ਖਿੱਚਿਆ।
ਖਿੱਚਿਆ ਬਿਨਾਂ ਮੋਡੀਫਿਕੇਸ਼ਨ ਤੋਂ, ਕੁਝ ਵੀ ਨਹੀਂ ਸੀ
ਉਦੋਂ ਬਸ ਉਦੋਂ ਤੋਂ ਸ਼ੁਰੂ ਹੋ ਗਏ ਸੀ ਮੰਨ ਲਓ।
ਉਦੋਂ। ਬਸ ਅੱਧੂ ਬਾਅਦ ਸ਼ੌਂਕ ਹੋ ਗਿਆ, ਫਿਰ ਡੈਡੀ ਨੂੰ ਵੀ ਮਾਣ ਹੋ ਗਿਆ ਵੀ ਮੇਰਾ ਟਰੈਕਟਰ ਬਹੁਤ ਤਕੜਾ।
ਹਾਂ
ਵੀ ਕਿਸੇ।
ਤੇ ਬਸ ਡੈਡੀ ਐਕਸਪਾਇਰ ਹੋ ਗਏ ਥੋੜੇ ਪਿੱਛੇ ਸੀ, ਕੈਂਸਰ ਦੀ ਪ੍ਰੋਬਲਮ ਸੀ, ਪਰ ਆਪਾਂ ਉਹਨਾਂ ਦੀ ਨਿਸ਼ਾਨੀ ਆਪਣੇ ਕੋਲ ਸਮੀ ਹੋਈ ਆ।
ਹਾਂ ਹਾਂਜੀ, ਤੇ
ਆਪਾਂ ਉਹਦੀ ਨਿਸ਼ਾ ਮਤਲਬ ਨਾ ਚਲਾਉਣ ਦੇ ਮਰੇ ਨਹੀਂ ਚਲਾਇਆ।
ਠੀਕ ਹੈ ਜੀ।
ਹਾਂ ਬਸ।
ਤੇ ਵੀਰੇ ਮਿਊਜ਼ਿਕ ਸਿਸਟਮ ਦੀ ਗੱਲ ਵਿੱਚ ਰਹਿ ਗਈ, ਸੋਲਾਂ ਮਿਊਜ਼ਿਕ ਸਿਸਟਮ ਚੇਂਜ ਕੀਤੇ ਨਾ, ਆ ਦੋ ਤਾਂ ਹੁਣ ਵੀ ਪਏ ਹੋਏ ਆ ਦੋ ਤਿੰਨ ਦਾ ਨਾ,
ਹਾਂ ਹਾਂਜੀ
ਹਾਂਜੀ
ਹਾਂਜੀ ਹਾਂਜੀ।
ਤੇ ਟਰਬੋਆਂ ਦਾ ਤਾਂ ਤੁਸੀਂ ਛੱਡ ਦੋ ਵੀ ਦੋ ਤਿੰਨ ਇੱਥੇ ਆਪਣੇ ਪਈਆਂ, ਤੁਸੀਂ ਕਿਹਾ ਵੀ ਤਿੰਨ
ਹਾਂ,
ਹਾਂਜੀ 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 ਹਾਂਜੀ
ਚਾਰ ਤਾਂ ਭੰਨਤੀਆਂ ਜਿਹੜੀ ਗੱਲ ਹੈ। ਉਸ ਤੋਂ ਇਲਾਵਾ ਬਾਈ ਮਿਊਜ਼ਿਕ ਸਿਸਟਮ ਕਿੰਨੇ ਤੋਂ ਲੈ ਕੇ ਕਿੱਥੋਂ ਤੱਕ ਆਪਾਂ ਲਵਾ ਚੁੱਕੇ ਹਾਂ ਅਜੇ ਤੱਕ, ਕਿੰਨੇ ਕਿੰਨੇ ਜਿਹੜੇ ਪੈਸਾ ਕਿੰਨਾ ਕੁ ਲਾਤਾ ਮਿਊਜ਼ਿਕ ਸਿਸਟਮ ਦੇ ਉੱਤੇ ਜੇ ਮੈਂ ਗੱਲ ਕਰਾਂ ਕੱਲੀ?
ਜੇ ਹੁਣ ਪੁੱਛਣਾ ਹੋਵੇ ਮੇਰੀ ਮਾਤਾ ਦੱਸੂਗੀ, ਉਹਨੇ ਦਾ ਟਰੈਕਟਰ ਨਹੀਂ ਸੀ ਜਿੰਨੇ ਦੇ ਖਰਾਬ ਕਰਤੇ ਉਹਨੇ ਮਿਊਜ਼ਿਕ ਸਿਸਟਮ ਵੀ।
ਅੱਛਾ, ਜਿੰਨ ਜਿੰਨੇ ਦੇ ਮਿਊਜ਼ਿਕ ਸਿਸਟਮ ਖਰਾਬ ਕਰ।
ਹਾਂਜੀ ਹਾਂਜੀ।
ਹਾਂ, ਬਹੁਤ ਖਰਾਬ ਹੋ ਗਏ। ਮਤਲਬ ਪਹਿਲਾਂ ਤੋਂ ਹੀ, ਮਤਲਬ ਉਦੋਂ ਵੀ ਪਿੰਡ 'ਚ ਹੁੰਦਾ ਨਹੀਂ ਸੀ ਮਿਊਜ਼ਿਕ ਸਿਸਟਮ ਜਿਹੋ ਜਿਹਾ ਮੈਂ ਲਵਾਇਆ ਹੋਇਆ, ਵੀ ਮੈਂ ਹਮੇਸ਼ਾ ਅਪਡੇਟ ਕਰਦਾ ਰਿਹਾ ਵੀ ਇਹ ਉੱਤੇ ਚੱਲੇ ਵੀ ਆਪਣੇ ਸਾਰਿਆਂ ਨੂੰ ਵਧੀਆ ਹੋਵੇ।
ਠੀਕ ਹੈ ਜੀ, ਠੀਕ ਹੈ ਜੀ।
ਤੇ ਹੁਣ ਵੀ ਆਪਣਾ ਰੇਟ 'ਚ ਸਭ ਤੋਂ ਵੱਧ ਹੀ ਹੈ।
ਰੇਟ।
ਤੇ ਬਾਕੀ ਆਹ ਰੌਕ ਫੋਰਡ ਆਪਣੇ ਕਿਸੇ ਦੇ ਲਵੇ ਲੱਗਿਆ ਨਹੀਂ, ਜੇ ਲੱਗਿਆ ਤਾਂ ਕਿਸੇ ਦੇ ਜੂਹ ਦੇ ਵਿੱਚ ਨਹੀਂ ਹੋਣਾ ਤੇ ਚਾਰ ਨਹੀਂ ਲੱਗੇ।
ਹੂੰ ਅੱਛਾ ਵੀਰੇ,
ਤੇ ਆਪਾਂ ਨੂੰ ਵਗੇ ਲੱਗੇ ਨੂੰ ਹੋ ਗਏ ਦੋ ਸਾਲ, ਤੇ ਜੂਹ ਦੇ ਵਿੱਚ ਆਪਣੇ ਨੇੜੇ ਤੇੜੇ ਕੋਈ ਇੱਥੇ ਨਾ ਤਾਂ ਫਿੱਟ ਕਰਦਾ ਸੀ।
ਠੀਕ ਹੈ,
ਇਹ ਆਪਾਂ ਖੁਦ ਚਲੋ ਇਹ ਬਣਵਾ ਕੇ ਤਿਆਰ ਮੰਨ ਲਓ ਉੱਧਰ ਫਗਵਾੜੇ ਤੋਂ ਹੋਇਆ ਇਹ, ਰਾਮਗੜੀਆ ਪਲੈਨਟ ਤੋਂ।
ਠੀਕ ਠੀਕ ਹੈ, ਠੀਕ ਹੈ,
ਤੇ ਆਪਾਂ ਨੂੰ ਬਹੁਤ ਕਹਿੰਦੇ ਸੀ ਵੀ ਐਡੀ ਦੂਰੋਂ ਲਵਾਇਆ, ਪਰ ਉਹਦੇ ਨਾਲ ਵਧੀਆ ਪ੍ਰੇਮ ਆਪਣਾ।
ਠੀਕ ਹੈ। ਉਹ ਉੱਥੋਂ ਹੀ ਸਾਰੇ ਮਿਊਜ਼ਿਕ ਸਿਸਟਮ ਆਉਂਦੇ ਸੀ ਪਹਿਲਾਂ?
ਤੇ ਹਾਂਜੀ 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 ਫਿੱਟ ਅਸੀਂ ਆਪ ਕਰ ਲੈਂਦੇ ਸੀ ਤੇ ਉਹਨੂੰ ਫੋਨ ਤੇ ਤਿਆਰ ਕੀਤਾ ਹੋਇਆ ਜੀ, ਕੋਈ ਸਾਈਜ਼ ਨਹੀਂ, ਦੇਖ ਲਓ
ਫਿਰ ਆਪ ਇੱਥੇ ਘਰੇ ਲਿਆ ਕੇ ਫਿੱਟ ਕਰ ਲੈਂਦੇ,
ਹੂੰ
ਤੁਸੀਂ ਜਮਾਂ ਐਨ ਕਿਤੇ ਦਿਖਾ ਦਿਓ ਵੀ ਕਿਤੇ ਕੋਈ ਲਵੇ ਹਨਾ
ਪ੍ਰੋਪਰ ਫਿਟਿੰਗ ਹੈ।
ਵੀ ਮਿਊਜ਼ਿਕ ਸਿਸਟਮ ਬਣਵਾਉਂਦੇ ਉੱਥੇ ਫਿੱਟ ਤੁਸੀਂ ਆਪ ਕਰੇ ਕਰ ਲੈਂਦੇ ਸੀ?
ਜਗ੍ਹਾ। ਹਾਂ ਹਾਂ, ਗੱਡੀ ਤੇ ਲੈ ਕੇ ਆਉਂਦੇ ਜੀ।
ਹੂੰ
ਹਾਂਜੀ
ਠੀਕ ਹੈ, ਗੱਡੀ ਦੇ ਵੀ ਆਹ ਦੂਰੋਂ ਇੰਨੀ ਵੀ ਟਰੈਕਟਰ ਲੈ ਜਾਣਾ ਬਹੁਤ ਔਖਾ, ਇੰਨੀ ਦੂਰ ਕਿਹੜਾ ਵੀ ਐ ਡਾ ਕੇ ਲੈ ਜਾਣਾ ਆਪਾਂ।
ਹਾਂਜੀ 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 ਹਾਂ ਹਾਂ ਹਾਂਜੀ ਹਾਂਜੀ
ਤੇ ਇੱਕ ਬਾਈ ਆਪਾਂ ਉਹ ਹੋਲੈਂਡ ਜਿਹੜਾ ਤਿਆਰ ਕੀਤਾ ਨਾ ਵੀ ਭੱਜਣ ਵਾਸਤੇ ਵੀ ਕੀਤਾ ਵੀ ਹਾਂ ਇੰਨੀ ਉਹ ਨਹੀਂ ਆਪਾਂ ਵੀ ਚਲੋ ਖੇਤੀ ਦੇ ਪੱਖ ਦੇ ਵਿੱਚ ਵੀ ਚੱਲਦਾ,
ਹਾਂਜੀ, ਉਹ ਵੀ ਕੀਤਾ।
ਹਾਂ, ਦੋਨੇ ਪਾਸੇ।
ਇੱਕ ਸਪੀਡ ਲਿਮਿਟ ਰੱਖੀ ਹੈ ਨਾ ਵੀ ਆਪਾਂ ਨੂੰ ਛੇਤੀ ਥੋੜਾ ਜਿਹਾ ਕੰਮ ਚਾਹੀਦਾ ਤਾਂ ਉਹਦੀ ਕਿੰਨੀ ਕੁ ਸਪੀਡ ਜਿਹੜੀ ਕਿਹੜੇ ਗੇਅਰ 'ਚ ਚਲੇ ਜਾਂਦੀ ਹੈ?
ਹਾਂਜੀ ਹਾਂਜੀ।
ਉਹ ਜੀ ਚੌਥੇ ਦੀ ਆਪਾਂ ਉਹਦੀ ਚੇਂਜ ਕਰਾਈ ਹੈ ਗਰਾਰੀ, ਤੇ ਉਹ ਮਤਲਬ ਸੱਤ ਦੰਦੇ ਵਾਲੀ ਕਹਿ ਦਿੰਦੇ ਨੇ ਵੈਸੇ ਉਹਨੂੰ, ਸੈਂਕਰੋਮੈਕਸ ਕਰਿਆ ਚੌਥਾ ਗੇਅਰ, ਤੀਜਾ
ਠੀਕ ਠੀਕ ਹੈ ਜੀ,
ਤੇ ਪਹਿਲਾਂ ਸਿੰਪਲ ਸੀਗਾ
ਚੌਥਾ ਗੇਅਰ। ਪਹਿਲਾਂ ਸਿੰਪਲ ਸੀਗਾ,
ਠੀਕ ਹੈ ਜੀ।
ਤੇ
ਉਹਦੇ ਤੇ ਸਾਡਾ ਘੱਟ ਤੋਂ ਘੱਟ ਪੰਤਾਲੀ ਹਜ਼ਾਰ ਰੁਪਇਆ ਖਰਚਾ ਆ ਗਿਆ ਉਹ ਤੇ।
ਪੰਤਾਲੀ ਹਜ਼ਾਰ ਉਹ ਇੱਕ ਗਰਾਰੀ ਤੇ ਵੀਰੇ?
ਇੱਕ ਹਾਂ, ਬਸ ਸਾਰਾ ਗੇਅਰ ਹੀ ਚੇਂਜ ਕਰਨਾ ਪੈ ਗਿਆ,
ਨਹੀਂ, ਗਰਾਰੀ ਤੇ ਉਦੋਂ ਘੱਟ ਆਉਂਦਾ ਤੇ ਸਾਰਾ
ਅੱਛਾ
ਗਰਾਰੀ ਵਿੱਚ ਹੀ ਪਾ ਕੇ, ਵਿੱਚ ਹੀ ਲੇਬਰ ਪਾ ਕੇ,
ਸਾਰਾ
ਅੱਛਾ ਜੀ,
ਸਾਰਾ ਕੁਝ ਆਪਾਂ ਨੂੰ ਮਤਲਬ ਘਰੇ ਆ ਕੇ ਪੰਤਾਲੀ ਹਜ਼ਾਰ 'ਚ ਪੈ ਗਿਆ ਸੀ।
ਠੀਕ ਹੈ ਜੀ। ਪੰਤਾਲੀ ਹਜ਼ਾਰ ਚ ਪੈ ਗਿਆ,
ਤੇ ਉਹਦੀ ਹੁਣ ਸਪੀਡ ਹੈਗੀ ਆ ਨੋਰਮਲ, ਜਿਵੇਂ ਆਮ ਰੇਸ਼ਾ ਅਠਾਈ ਸੌ ਚੱਕਰ ਆ ਜਾਂ ਉਨੱਤੀ ਸੌ ਆ, ਉਹ ਸੱਤਰ ਦੇ ਲਗਭਗ, ਪੈਂਹਠ ਸੱਤਰ ਦੇ ਲਗਭਗ ਹੈਗੀ ਆ।
ਪਲੱਸ ਹੀ ਜਾਂਦਾ ਸੱਤਰ ਤੋਂ।
ਹੂੰ
ਪਲੱਸ ਜਾਂਦਾ।
ਹਾਂਜੀ।
ਸੱਤਰ ਪਲੱਸ ਹੋਊਗਾ।
ਹਜੇ ਤਾਂ ਕੱਲੀ ਗਰਾਰੀ ਬਦਲੀ, ਹਜੇ ਤਾਂ ਮਗਰਲਾ
ਕੁਛ ਨਹੀਂ ਕੀਤਾ ਹਜੇ, ਕੁਛ ਵੀ ਨਹੀਂ ਕੀਤਾ।
ਆਹ ਐਕਸਲ ਉਕਸਲ ਪਾਉਣੇ ਹੋਣ ਤਾਂ ਬਹੁਤ ਚੱਲ ਜਾਂਦਾ,
ਐਕਸਲ ਵੀ ਜਾਂ ਆਰ ਪੀ
ਬਹੁਤ ਜਾਨ ਲਿਜਾਣ ਨੂੰ ਤਾਂ ਵੀਰੇ ਇੱਕ ਸੌ ਵੀਹ ਵੀ ਪਲੱਸ ਲੈ ਜੀ ਹਨਾ, ਪਰ ਉਹ ਗੱਲ ਹੈ ਵੀ ਆਪਾਂ ਉਨਾ ਭਜਾ ਕੇ ਕਰਾਉਣਾ ਹੀ ਕੀ ਹੈ।
ਪਰ ਆਇਆ। ਹਾਂਜੀ,
ਵਜਨ 'ਚ
ਸਹੀ ਗੱਲ ਹੈ।
ਹਾਂ ਵਜਨ ਠੀਕ, ਉਹਨਾਂ ਵਜਨ ਵੀ ਖਿੱਚੇ।
ਵੀ ਖਿੱਚਦਾ ਹੈ, ਵਜਨ ਵੀ ਜਿੰਨਾ ਪਾ ਲਈਏ ਆਪਾਂ ਖਿੱਚਦਾ ਹੈ। ਟੌਪ ਅਗਲਾ ਕਹਿੰਦਾ, ਕੋਈ ਕਹਿੰਦਾ ਵੀ ਟਾਪ ਲੇਅਰ ਗੇਅਰ ਲੈ ਕੇ ਨੇ ਓਵਰ ਬ੍ਰਿਜ ਨਹੀਂ, ਫਲਾਈ ਓਵਰ ਨਹੀਂ ਲੰਘਣਾ, ਪਰ ਲੰਘਦਾ ਗਾ।
ਹੂੰ ਲੰਘਦਾ, ਮੈਂ
ਮੈਂ ਪਾਇਆ।
ਹਾਂਜੀ
ਖਚਾਈ ਕਰਦਾ।
ਹੂੰ
ਠੀਕ ਹੈ ਜੀ। ਤੇ ਹੁਣ ਮਿਊਜ਼ਿਕ ਸਿਸਟਮ ਦਾ ਦੱਸਦਾ ਇੱਕ ਬਾਈ, ਤੁਸੀਂ ਫਾਈਬਰ ਛਤਰੀ, ਇੱਕ ਜਿਹੜਾ ਘੋੜਾ ਬੈਂਪਰ, ਇਹ ਕਿਹੜੇ ਸੰਨ ਦੇ ਵਿੱਚ ਲਵਾ ਲਿਆ ਸੀ, ਉਹ ਤੁਹਾਨੂੰ ਦੱਸਦੇ ਆ ਵੀ ਉਸ ਟਾਈਮ ਦੇ ਵਿੱਚ ਮੈਂ ਜਦੋਂ ਵੀਡੀਓ ਹਨਾ ਬਣਾਉਣੀਆਂ ਸ਼ੁਰੂ ਕੀਤੀਆਂ ਤਾਂ ਹੁਣ ਜਾਂ ਆਪਣੀਆਂ ਫੈਕਟਰੀਆਂ ਸ਼ੁਰੂ ਹੋਈਆਂ, ਬਾਈ ਉਹਨਾਂ ਨੇ ਉਸ ਟਾਈਮ ਦੇ ਵਿੱਚ ਘੋੜਾ ਬੈਂਪਰ ਲਵਾਇਆ ਸੀ, ਸ਼ਾਇਦ ਤੱਕ ਕਿਸੇ ਨੂੰ ਪਤਾ ਵੀ ਨਹੀਂ ਸੀਗਾ ਉਦੋਂ ਆਪਣੇ ਏਰੀਏ ਦੇ ਵਿੱਚ।
ਹਾਂਜੀ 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 ਆਪਣੇ ਏਰੀਏ 'ਚ ਨਹੀਂ ਸੀ।
ਮੈਂ ਅਦਰ ਏਰੀਏ ਦੀ ਨਹੀਂ ਗੱਲ ਕਰਦਾ ਨਾ, ਮਾਲਵੇ ਬੈਲਟ ਦੇ ਵਿੱਚ ਜਿਵੇਂ ਅੱਗੇ ਵੀ ਕਈ ਇਸ਼ੂ ਆਏ ਨੇ, ਉਹ ਵੱਖਰੀ ਵੀਡੀਓ ਪਾ ਦਾਂਗੇ ਹਨਾ।
ਹਾਂਜੀ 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 ਹਾਂਜੀ
ਤੇ ਮਾਲਵੇ ਬੈਲਟ ਦੇ ਵਿੱਚ ਕਿਸੇ ਨੇ ਮੈਨੂੰ ਲੱਗਦਾ ਨਹੀਂ ਵੀ ਘੋੜਾ ਬੈਂਪਰ ਲਵਾਇਆ ਸੀ ਜਦੋਂ ਬਾਈ ਉਹਨਾਂ ਨੇ ਲਵਾਇਆ ਸੀ।
ਹਾਂਜੀ ਹਾਂਜੀ
ਬਾਈ ਉਹ ਕਦੋਂ ਲਵਾਇਆ ਸੀ ਤੇ ਕੀ ਮਿਸਤਰੀ ਨੂੰ ਤੁਸੀਂ ਆਪ ਡਿਜ਼ਾਈਨ ਦਿੱਤਾ ਸੀ?
ਇਹ ਬਾਈ ਦਾ ਸੀ tractor.
ਅੱਛਾ,
ਉਹ ਆਪਣੇ ਕੋਲੇ ਫਾਰਮ ਟਰੈਕ ਹੁੰਦਾ ਸੀ ਸੱਠ।
ਫਾਰਮ ਟਰੈਕ ਸੱਠ।
ਹਾਂਜੀ ਹਾਂਜੀ ਤੇ ਪਹਿਲਾਂ ਆਪਾਂ ਕਈ ਤੋਂ ਚਲੋ ਹਨਾ ਆਪ ਪਹਿਲਾਂ ਐ ਸੀ ਵੀ ਆਪ ਤਿਆਰ ਕਰਾਂਗੇ ਪਿੰਡ, ਚਲੋ ਪਿੰਡ ਵੀ ਨਹੀਂ ਹੋਇਆ ਫਿਰ।
ਠੀਕ ਹੈ ਜੀ। ਹੂੰ।
ਹੁਣ ਉਹ ਬੰਦਾ ਬਹੁਤ ਮਸ਼ਹੂਰ ਆ, ਹੁਣ ਉਹਦੇ ਮਤਲਬ ਬਹੁਤ ਜਾਂਦੇ ਬਾਹਰ ਬੰਪਰ, ਬਹੁਤ ਦੂਰ ਦੂਰ ਤੱਕ।
ਹਾਂਜੀ। ਹਾਂ, ਠੀਕ ਹੈ ਜੀ।
ਤੇ ਉਦੋਂ ਉਹ ਵੀ ਚਲੋ ਕਨਫਿਊਜ਼ ਸੀ ਵੀ ਹਨਾ ਕਿੱਦਾਂ ਬਣਾਈਏ, ਫਿਰ ਅਸੀਂ ਸਾਰਾ ਆਪ ਉਹਨੂੰ ਦੱਸ ਕੇ ਵੀ ਹਨਾ ਇੱਦਾਂ ਕਿੰਨਾ ਲੰਬਾ ਰੱਖਣਾ, ਉੱਚਾ।
ਠੀਕ ਹੈ।
ਤੇ ਉਹ ਆਪਾਂ ਦੋ ਹਜ਼ਾਰ ਸਤਾਰਾਂ ਚ ਕਰਾਇਆ ਸੀਗਾ।
ਦੋ ਹਜ਼ਾਰ ਸਤਾਰਾਂ ਦੇ ਵਿੱਚ ਘੋੜਾ ਬੈਂਪਰ ਲਵਾਤਾ ਸੀ।
ਸਤਾਰਾਂ ਚ, ਹਾਂਜੀ ਹਾਂਜੀ। ਇਹ ਵੀ ਨਹੀਂ ਕਿ ਉਦਾਂ ਹੀ ਇਕੱਲਾ ਫੁੱਲ ਹੈਵੀ ਚ ਕਰਾਇਆ ਸੀ, ਵਧੀਆ ਲੇਜ਼ਰ ਕਟਿੰਗ ਵਾਲਾ।
ਠੀਕ ਹੈ ਜੀ।
ਤੇ ਉਹ ਮੰਨ ਲਓ ਉਹਦੀਆਂ ਆਪਣੇ ਵੀਡੀਓ ਉਹਦੀਆਂ ਵੀ ਪਾਈਆਂ ਹੋਈਆਂ ਪਹਿਲਾਂ ਪੁਰਾਣੀਆਂ।
ਠੀਕ ਹੈ ਜੀ।
ਤੇ ਹਾਂਜੀ, ਉਹਦੇ ਮੰਨ ਲਓ ਉਹਦੀਆਂ ਆਪਾਂ ਪਾਉਂਦੇ ਹੁੰਦੇ ਸੀ ਪਹਿਲਾਂ ਵੀਡੀਓ ਫਾਰਮ ਟਰੈਕ ਦੀਆਂ ਜੀ, ਤੇ ਉਹ ਫਿਰ ਸੇਲ ਕਰਤਾ ਸੀ।
ਠੀਕ ਹੈ।
ਤੇ ਫਿਰ ਉਹ ਬੰਦੇ ਨੇ ਮੰਨ ਲਓ ਬਹੁਤ ਜ਼ਿਆਦਾ ਟਰੈਕਟਰਾਂ ਦੇ ਲਾਏ ਬੰਪਰ, ਤੇ ਆਪਾਂ ਨੂੰ ਪੁੱਛਦਾ ਵੀ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਹੁਣ ਤਾਂ ਚਲੋ ਹਨਾ ਹਰ ਇੱਕ ਹੀ ਲਾਉਂਦਾ ਆ, ਤੇ ਪਰ ਆਪਾਂ ਪਹਿਲਾਂ ਉਦੋਂ।
ਹੁਣ ਤਾਂ ਹਰ ਇੱਕ ਹੀ ਲਾਉਣਾ ਸ਼ੁਰੂ ਕਰ ਗਿਆ।
ਇਹ ਬਸ ਇਸ ਤੋਂ ਬਾਅਦ ਜਦੋਂ ਇਹਨਾਂ ਨੇ ਵੇਚਤਾ ਸੀ, ਮਤਲਬ ਵੇਚਿਆ ਇਹਨੂੰ ਤਾਂ ਹੈਗਾ ਸੀ ਉਦੋਂ, ਫਿਰ ਮੈਂ ਇਹ ਤਿਆਰ ਕਰਵਾਇਆ ਸੀ ਉਹਨਾਂ ਤੋਂ, ਉਹ ਵੀ ਦੱਸ ਕੇ ਵੀ ਇਦਾਂ ਕਰਨਾ
ਹਾਂਜੀ ਹਾਂਜੀ
ਠੀਕ ਹੈ।
ਹੈ ਆ ਵੀ ਉਹ ਮਤਲਬ।
ਇਹ ਸਾਰੇ ਆਪਾਂ ਖੁਦ, ਇਹ ਆਪਾਂ ਇਹਦੇ ਵੀ ਸਾਰੇ ਖੁਦ ਆਪ ਹੀ ਕਰਾਉਂਦੇ
ਹਾਂ, ਇਹ ਦੂਜਾ ਆਪਣੇ ਪਿੰਡ 'ਚ ਹੁਣ ਤਾਂ ਹਰੇਕ ਕੀਤੀ ਆ ਉਦੋਂ। ਇਹ ਅੱਜ ਇਹਨੇ ਸੇਲ
ਮੈਨੂੰ ਲੱਗਦਾ ਜੀ ਪਿੰਡ ਵਿੱਚ ਪਹਿਲਾਂ ਲਵਾਇਆ ਹੀ ਬਾਈ ਉਹਨਾਂ ਨੇ ਹਨਾ।
ਹਾਂ।
ਕਰਤਾ, ਹੁਣ ਇਹ ਪਹਿਲਾਂ ਰਹਿ ਗਿਆ ਪਿੰਡ 'ਚ।
ਹਾਂਜੀ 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 ਹਾਂਜੀ
ਅੱਛਾ, ਹੁਣ ਇਹ ਪਹਿਲਾ ਰਹਿ ਗਿਆ ਤੇ ਪਹਿਲਾ ਬਾਈ ਉਹਨਾਂ ਨੇ ਲਵਾਇਆ।
ਬਾਈ ਪਹਿਲਾਂ ਇਹਨਾਂ ਦਾ ਸੀਗਾ।
ਠੀਕ ਹੈ ਜੀ। ਆਹ ਪਲੇਟਫਾਰਮ ਹੀ ਵੀਰੇ ਤੁਸੀਂ modify ਕਰਵਾਇਆ ਕਿ?
ਹਾਂ, ਇਹ ਵੀ ਕਰਵਾਇਆ ਸੀ ਬਈ।
ਅੱਛਾ, ਇਹ ਸ਼ੌਂਕ ਵਜੋਂ ਵੀਰੇ ਮੈਂ ਕਿ ਵੈਸੇ ਸੋਹਣਾ ਲੱਗਦਾ?
ਹਾਂ ਬਈ, ਬਈ ਨਹੀਂ ਬ- ਮਤਲਬ ਐਂ ਸੀ ਖੁੱਲੇ ਜੂਗਾ ਥਾਂ ਜਾਂ ਥੋੜਾ ਜਿਹਾ ਬੈਠਣਾ ਸੌਖਾ ਰਹੂ।
ਅੱਛਾ, ਫਾਇਦਾ ਲੱਗਾ ਇਹਦਾ?
ਤੇ ਬਾਕੀ
ਇਹਦਾ ਕੁਝ ਫਾਇਦਾ ਵੀ ਕੋਈ ਨੁਕਸਾਨ ਵੀ ਆ।
ਨੁਕਸਾਨ ਵੀ ਹੈਗੇ ਨੇ, ਫਾਇਦੇ ਵੀ ਨੇ।
ਨੁਕਸਾਨ ਤਾਂ ਇਹ ਆ ਵੀ ਗੋਡੇ ਜ਼ਿਆਦਾ ਬੈਂਡ ਪੈਂਦੇ ਆ, ਇਹ ਪ੍ਰੋਬਲਮ ਆ।
ਅੱਛਾ,
ਫਾਇਦਾ ਇਹ ਆ ਵੀ ਜਿਵੇਂ ਮਰਜ਼ੀ ਬੈਠੇ ਰਹੋ, ਕੋਈ ਦਿੱਕਤ ਨਹੀਂ ਹੈ।
ਸਮਾਨ ਸਮੂਨ ਟਿਕ ਜਾਂਦਾ।
ਹਾਂ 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 ਊਂ ਲਗਭਗ ਮੇਰੇ ਹਿਸਾਬ ਨਾਲ ਵੀ ਕੋਈ ਏਡਾ ਕੋਈ ਬੜਾ ਫਾਇਦਾ ਨਹੀਂ ਹੈ ਇਹਦੇ ਚੀਜ਼ 'ਚ ਵੀ ਲਵਾ ਤਾਂ ਜ਼ਰੂਰ ਰੱਖਿਆ, ਹੁਣ ਖੋਲ੍ਹਣ ਨੂੰ ਜੀਅ ਨਹੀਂ ਕਰਦਾ ਵੀ ਦੁਬਾਰਾ ਖੋਲ੍ਹਾਂਗੇ ਇੰਨਾ ਕੁਝ ਹਨਾ।
ਖੁੱਲਾ ਖੁੱਲਾ ਡੁੱਲਾ ਜਿਹਾ ਲੱਗਦਾ ਪਲੇਟਫਾਰਮ। ਠੀਕ ਹੈ ਜੀ। ਹਾਂਜੀ।
ਤੇ ਪਰ ਊਂ ਮੇਰੇ ਹਿਸਾਬ ਨਾਲ ਵੀ ਜੇ ਚਲਾਉਣਾ ਹੈ ਰੈਗੂਲਰ ਖੇਤੀ ਲਈ ਸਹੀ ਨਹੀਂ ਹੈਗਾ।
ਹਾਂ ਵੀ ਜੀ, ਠੀਕ ਹੈ, ਖੇਤੀ ਲਈ ਸਹੀ ਨਹੀਂ ਹੈਗਾ ਵੀ ਇੱਕ ਹੈ ਵੀ ਸ਼ੋਬਾਜੀ ਆਪਾਂ।
ਹਾਂ ਹਾਂ, ਨਹੀਂ ਸਹੀ ਨਹੀਂ ਹੈਗਾ। ਵੀ ਹਾਂ, ਦੇਖਣ ਨੂੰ ਸੋਹਣਾ ਲੱਗਦਾ, ਹੁਣ ਜਾਣਾ ਵੀ ਰਾਹ 'ਚ ਆਪਾਂ ਰਾਹ 'ਚ ਜਾਂਦੇ ਹਾਂ, ਮਤਲਬ ਉਹਦੇ ਲਈ ਬਹੁਤ ਬੈਸਟ ਹੈ, ਕਿਉਂਕਿ ਐਂ ਬੈਠੇ ਤੁਰੇ ਜਾਂਦੇ ਹਾਂ, ਪੂਰਾ ਸਭ ਕੁਝ ਦਿਖਦਾ ਤੁਰਿਆ
ਹਾਂ, ਸੋਹਣਾ ਲੱਗਦਾ ਵੀ। ਹਾਂ ਹਾਂ, ਪੂਰਾ ਸੋਹਣਾ ਲੱਗਦਾ ਵੇਖਣ ਨੂੰ।
ਜਿਵੇਂ ਆਪਾਂ ਹੋ- ਹੋਲੇ ਮੁਹੱਲੇ ਤੇ ਗਏ ਸੀ, ਇੱਥੇ ਬਹਿ ਜਾਂਦੇ ਸੀ ਜਾਂ ਚੜ੍ਹਨਾ ਉਤਰਨਾ ਵਧੀਆ।
ਜਾਂਦਾ। ਹਾਂ, ਉੱਥੇ ਵਧੀਆ ਹੈ, ਖੇਤੀ ਲਈ ਸਹੀ ਨਹੀਂ ਹੈਗਾ। ਹੂੰ ਨਹੀਂ ਹੈ।
ਠੀਕ ਹੈ, ਖੇਤੀ ਲਈ। ਇੱਕ ਵਾਰੀ ਜਿਹੜਾ ਵੂਫਰ ਹੈ ਨਾ, ਇੱਕ ਵੂਫਰ ਜਿਹੜਾ ਉਹ ਕਿੰਨੇ ਪ੍ਰਾਈਸ ਦਾ?
ਇਹ ਹੋਊਗਾ ਗਿਆਰਾਂ ਹਜ਼ਾਰ ਲਗਭਗ ਨਾ।
ਆਹ ਗਿਆਰਾਂ ਆਪਣੇ ਤਾਂ ਪਲੱਸ ਹੀ ਪੈ ਜਾਂਦਾ, ਉਹ ਉਹ ਉਦੋਂ ਮੰਨ ਲਓ ਦਸ ਹਜ਼ਾਰ ਕੁਛ ਦਾ ਸੀਗਾ।
ਇਹ ਇਹ ਕਦੋਂ ਕਿਹੜੇ ਟਾਈਮ ਚ ਲਵਾਇਆ ਵੀਰੇ ਆਹ ਵਾਲਾ ਮਿਊਜ਼ਿਕ ਸਿਸਟਮ?
ਇਹ ਮੇਰੇ ਤਾਂ ਕਾਫੀ ਟਾਈਮ ਹੋ ਗਿਆ, ਹੋ ਗਏ ਨੇ ਚਾਰ ਪੰਜ
ਇਹ ਪਤਾ ਕੀ ਹੈ ਜੀ, ਮੈਂ ਦੱਸਦਾ ਤੁਹਾਨੂੰ, ਇਹ ਪਹਿਲਾਂ ਲਾਏ ਸੀ ਇਹਨੇ ਤਿੰਨ, ਆਪਣੇ ਇੱਥੇ
ਹਾਂਜੀ। ਤਿੰਨ।
ਤਿੰਨ ਸੀਗੇ।
ਨੇੜੇ ਹੀ ਆ ਬੰਦਾ ਬਹੁਤ ਮਸ਼ਹੂਰ ਹੈਗਾ ਉਹ ਤੋਂ, ਪਰ ਇਹਦੀ ਸੈਟਿੰਗ ਨਹੀਂ ਆਈ।
ਹਾਂਜੀ।
ਇਹ ਹਰ ਇੱਕ ਤੋਂ ਕਿਉਂਕਿ ਚਲੋ ਨਹੀਂ ਹਨਾ, ਅਗਲੇ ਦਾ ਅਲੱਗ ਤਰੀਕਾ ਗਾ।
ਹਾਂ, ਅਗਲੇ ਦਾ ਆਪਦਾ ਸਿਸਟਮ, ਅਗਲੇ ਦਾ।
ਮਤਲਬ ਜਿੱਦਾਂ ਇਹਨੇ ਵੱਜਣਾ ਸੀ ਉਦਾਂ ਵੱਜਿਆ ਨਹੀਂ।
ਅੱਛਾ।
ਹਾਂ, ਜਿੰਨੇ ਕਿ ਮੰਨ ਲਓ
ਫਿਰ ਮੈਂ ਮਤਲਬ ਬਾਈ ਨੂੰ ਆਖਿਆ ਮੈਂ ਕਰਕੇ, ਕਹਿੰਦਾ ਫਿਰ ਆਪਾਂ ਉੱਥੇ ਚੱਲਦੇ ਹਾਂ ਬਾਈ ਰਾਮਗੜੀਏ ਪਲੈਨਟ ਕੋਲ ਗਏ।
ਠੀਕ ਹੈ ਜੀ।
ਫਿਰ ਇਹਨੇ ਮਤਲਬ ਸਹੀ ਤਰੀਕੇ ਨਾਲ ਸਾਨੂੰ ਲਾ ਕੇ ਦਿੱਤੇ। ਇੱਕ ਬੂਫਰ ਉਹ ਤੋਂ ਲਿਆ, ਅ- ਦੋ ਓਵਲ ਲਏ ਉਹਨਾਂ ਤੋਂ, ਦੋ ਮੇਰੇ ਕੋਲ ਪਹਿਲਾਂ ਹੈਗੇ ਸੀ ਇਹਦੇ ਨਾਲ ਦੀ ਲਏ, ਤੇ ਕੁਛ ਐਂਪਲੀਫਾਇਰ ਉਹਨੇ ਸਾਰੇ ਨਵੇਂ ਹੀ ਲਗਾ ਲਏ ਫਿਰ ਤਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਇੱਕ ਲਗਭਗ ਨੱਬੇ ਤੋਂ ਪਲੱਸ ਪੈ ਗਿਆ ਸਾਨੂੰ।
ਜੇ ਹੁਣ ਲਵਾਉਣੇ ਆ ਤਾਂ ਇਹ ਲੱਖ ਹੀ ਮੰਨ ਲਓ, ਪੂਰੇ ਲੱਖ
ਠੀਕ ਹੈ ਜੀ। ਲੱਖ
ਹੂੰ ਲੱਖ
'ਚ ਹੀ।
ਰੁਪਇਆ ਪੂਰਾ। ਹੁਣ ਬਈ ਪ੍ਰਾਈਸ ਵੱਧ ਵੀ ਗਿਆ ਉਦੋਂ ਤੋਂ।
ਹਾਂਜੀ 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 ਹਾਂਜੀ
ਇੱਕ ਵੀਰੇ ਮੰਨ ਲਓ ਹਨਾ ਵੀ ਪਹਿਲਾ ਮੇਲਾ ਆਪਾਂ ਕਿੱਥੇ ਲਾਇਆ ਸੀ, ਤੇ ਜਦੋਂ ਆਪਾਂ ਮੇਲੇ 'ਚ ਜਾਂਦੇ ਹਾਂ ਉਦੋਂ ਕੀ ਹੁੰਦਾ ਵੀ ਆ ਗਏ ਵੀ ਉਹ ਆ ਗਏ, ਪਤਾ ਲੱਗ ਜਾਂਦਾ ਆਪਣੇ ਭਾਈ ਵਾਲੇ ਆ ਗਏ।
ਹਾਂਜੀ ਹਾਂਜੀ ਹਾਂਜੀ।
ਲੱਗਦਾ ਜੀ।
ਤੇ ਆਪਾਂ ਪਹਿਲਾ ਮੇਲਾ ਇੱਥੇ ਹੀ ਉਹ ਚਲੋ ਉਹਨਾਂ ਨੇ ਕਰਾਇਆ, ਛੋਟਾ ਮੇਲਾ ਸੀ ਹਨਾ, ਪਰ ਟਰੈਕਟਰ ਉੱਥੇ ਬਹੁਤ ਹੋ ਗਏ ਸੀ, ਪੰਜਾਹ ਟਰੈਕਟਰ ਹੋ ਗਏ ਸੀ ਮੇਰਾ ਖਿਆਲ।
ਹਾਂਜੀ। ਪੰਜਾਹ ਟਰੈਕਟਰ।
ਤੇ ਭੈਣੀ ਵਾਗੇ ਲਾਇਆ ਸੀ ਆਪਾਂ ਪਹਿਲਾ ਮੇਲਾ। ਉਹ ਉੱਦੇ ਆਪਾਂ ਮੇਲਾ ਐਂ ਲਾਇਆ ਸੀ ਜਮਾ ਨੋਰਮਲ, ਕੋਈ ਤੇਲ ਨਹੀਂ ਹਨਾ, ਜਿੱਦਾਂ ਆਪਾਂ ਖੇਤੀ ਚਲਾਉਣੇ ਆ। ਉਹ ਅਸੀਂ ਤਾਂ ਨਹੀਂ ਚਲੋ ਛੇੜਿਆ, ਇਹਦੇ ਜੈਨ ਜੂਨ ਲੀਕ ਹੋਏ ਸੀ, ਭੱਠੀ ਸਾਰੀ ਲੀਕ ਕਰੀ ਜਾਂਦੀ ਸੀ, ਬਸ ਉੱਦਾਂ ਹੀ ਤੁਰ ਪਏ, ਕਿਉਂਕਿ ਲੋਹੜੀ ਤੋਂ ਇੱਕ ਦਿਨ ਬਾਅਦ ਸੀਗਾ, ਉਹਦੇ ਰਾਤ ਨੂੰ ਲੇਟ ਲੂਟ ਆਏ ਤੇ ਬਸ ਇੱਕ ਇਦਾਂ ਹੀ ਤੁਰ ਪਏ ਅਸੀਂ।
ਅੱਛਾ। ਠੀਕ ਹੈ ਜੀ। ਠੀਕ। ਠੀਕ ਹੈ ਜੀ।
ਇਹਨੇ ਬਸ ਆਪਦੇ ਇੰਜਣ ਦੇ ਜ਼ੋਰ ਤੇ ਹੀ ਲਾਇਆ ਸੀ ਮੇਲਾ।
ਮੰਨ ਲਓ ਵੀ ਟਰਬੋ ਟਰਬੋ ਨੇ ਕੰਮ ਹੀ ਨਹੀਂ ਕੀਤਾ, ਤਾਂ ਅਸੀਂ ਤੇਲ ਨਹੀਂ ਵਧਾਇਆ ਵੀ ਇੱਕ ਟਰਬੋ ਦਾ,
ਇਹਨੇ ਮਤਲਬ ਕੁਛ ਨਹੀਂ ਸੀ, ਟਰਬੋ ਵੀ ਖਤਮ ਸੀ ਨਿਊ ਲੱਗੇ ਹੋਏ
ਵੀ ਉਹ ਕੰਮ ਹੋਣ ਵਾਲੇ ਸੀ ਸਾਰੇ,
ਤਾਂ ਵੀ ਆਪਾਂ ਚੌਥਾ
ਕੰਮ ਹੋਣ ਵਾਲਾ ਸੀ।
ਉਹ ਫਿਰ ਵੀ ਆਪਾਂ ਚੌਥਾ ਨੰਬਰ ਪਾਇਆ ਸੀ ਉੱਥੇ।
ਨੰ ਚੌਥਾ ਨੰਬਰ ਪਾਇਆ ਸੀਗਾ।
ਉਹ ਹੈਗਾ ਟਰਾਲੀ ਦਾ ਸੀ ਵੀਰੇ, ਟਰਾਲੀ ਖਿੱਚ ਮੁਕਾਬਲਾ।
ਹਾਂ ਹਾਂ, ਟਰਾਲੀ ਸੋਲਾਂ ਫੁੱਟੀ ਟਰਾਲੀ ਸੀਗੀ।
ਟਰਾਲੀ ਕਿੱਥੇ
ਤੇ ਵੈਸੇ ਆਪਣਾ ਨੰਬਰ ਤਾਂ ਤੀਜੇ ਹੀ ਮੰਨ ਲਓ, ਮਾਈਕਰੋ ਪੁਆਇੰਟ ਦਾ ਤੁਸੀਂ ਲਾ ਲਓ, ਸਾਹ ਤੋਂ ਵੀ ਇੱਕ ਮਾਈਕਰੋ ਪੁਆਇੰਟ ਦੇ ਚੌਥੇ ਤੇ।
ਠੀਕ। ਹਾਂ।
ਦਸ ਮਾਈਕਰੋ ਦਾ ਫਰਕ ਸੀ।
ਬਹੁਤ। ਅੱਛਾ, ਦਸ ਮਾਈਕਰੋ ਦਾ ਸਿਰਫ ਫਰਕ।
ਨਹੀਂ ਨਹੀਂ, ਮਾਈਕਰੋ ਇੱਕ ਦਾ ਹੀ ਤੇ ਉਹ ਸਕਿੰਟ ਦਾ, ਉਹ ਮਾਈਕਰੋ ਇੱਕ ਸੀ।
ਹਾਂ,
ਹੁਣ ਵੀ ਮੈਂ ਟਾਈਮ ਮੇਰੇ ਆਪਣੇ ਹੈਗਾ ਯਾਦ ਉਹ।
ਅੱਛਾ।
ਤੇ ਚਲੋ ਉਹ ਵੀ ਕਿਸੇ ਬੰਦੇ ਦਾ ਹੋਲੈਂਡ ਟਰੈਕਟਰ ਨੇ ਪਾਇਆ ਸੀ ਤੀਜਾ ਨਾਮ, ਤੇ ਇਹ ਚੌਥੇ ਤੇ ਰਿਹਾ ਸੀ।
ਠੀਕ ਹੈ ਜੀ। ਠੀਕ ਹੈ ਜੀ। ਵੀ ਇੱਕ ਹੀ ਮੈਂ ਸਿਰਫ ਇੱਕ ਹੀ ਮਾਈਕਰੋ ਦਾ।
ਹਾਂਜੀ ਹਾਂਜੀ, ਪਰ ਅਸੀਂ ਉਹਨੂੰ ਤੀਜਾ ਹੀ ਮੰਨਦੇ ਹਾਂ ਜੀ, ਜੇ ਚਲੋ ਟਰੋਫੀ ਚ
ਹਾਂ, ਵੀ ਇੱਕ ਸੈਕਿੰਡ ਹੁੰਦਾ, ਇੱਕ ਮਾਈਕਰੋ ਸੈਕਿੰਡ ਹੁੰਦਾ ਇੱਕ ਦਾ, ਬਹੁਤ ਜਮਾ
ਮਾਈਕਰੋ ਦਾ। ਹਾਂਜੀ ਹਾਂਜੀ ਹਾਂਜੀ।
ਉਹ ਕਿ ਅਸੀਂ ਕਿਹਾ ਸੀ ਵੀ ਸਾਨੂੰ ਇੱਕ ਵਾਰੀ ਮੌਕਾ ਦਿੱਤਾ ਦੋਨੇ ਟਰੈਕਟਰਾਂ ਨੂੰ, ਉਹ ਕਹਿੰਦੇ ਵੀ ਇਦਾਂ ਨਹੀਂ ਹੋਣਾ, ਵੀ ਜੋ ਜਿੱਤ ਗਿਆ ਜਿੱਤ ਗਿਆ ਬਸ।
ਮਾਈਨਰ ਫਰਕ ਹੈ। ਹਾਂ। ਅੱਛਾ।
ਅਸੀਂ ਚਲੋ ਉਦੋਂ ਪਹਿਲੀ ਵਾਰੀ ਲਾਏ ਸੀ ਸਾਨੂੰ।
ਠੀਕ ਹੈ। ਉਹਦਾ ਉਹ ਜਿਹੜਾ ਮੈਕਰੋ ਹੁੰਦਾ, ਜੇ ਆਪਾਂ ਮਾੜਾ ਜਿਹਾ ਵੀ ਲੇਟ ਨਾ ਪਿਆ ਤਾਂ ਵੀ ਉਹ
ਹਾਂ,
ਹਾਂਜੀ ਹਾਂਜੀ
ਫਰਕ ਪੈ ਜਾਣਾ ਜੀ।
ਹਵਾ ਨਾਲ ਸਕਿੰਟ ਹੀ ਇਹਦਾ ਹਵਾ ਦਾ ਮਸ।
ਹਾਂਜੀ ਹਾਂਜੀ ਹਾਂਜੀ
ਸਕਿੰਟ ਤੋਂ ਵੀ ਛੋਟਾ ਜੀ ਸਕਿੰਟ ਤਾਂ ਬਹੁਤ, ਸਕਿੰਟ ਚ ਤਾਂ ਮੈਨੂੰ ਲੱਗਦਾ ਕਿੰਨੇ ਹੋ ਜਾਂਦੇ ਜੀ ਮੈਕਰੋ।
ਹਾਂ, ਕੁਛ ਵੀ ਨਹੀਂ ਸਕਿੰਟ ਵੀ। ਜਦੋਂ ਦੇ ਜਦੋਂ ਦੇ ਮੇਲਿਆਂ 'ਚ ਜਾਣ ਲੱਗੇ ਸਾਨੂੰ ਮੈਕਰੋ ਦੀ ਵੈਲਿਊ ਪੈ ਗਈ ਵੀ
ਹਾਂਜੀ ਹਾਂਜੀ,
ਹਾਂ, ਮੈਕਰੋ ਦੀ
ਮੈਕਰੋ ਦੀ ਵੈਲਿਊ ਕੀ ਹੈ।
ਸਹੀ ਗੱਲ ਆ, ਉੱਥੇ ਪਤਾ ਲੱਗਦਾ ਜਾ ਕੇ ਜੀ ਮੈਦਾਨ 'ਚ।
ਵੈਲਿਊ ਹੈ। ਠੀਕ ਹੈ ਜੀ। ਹੁਣ ਵੀਰੇ ਫਿਰ ਇਹਦੇ ਨਾਲ ਖੇਤੀ ਖੁੱਤੀ ਵੀ ਕਰਦੇ ਕਿ ਨਹੀਂ?
ਨਹੀਂ, ਹੁਣ ਤਾਂ ਇਹਨੂੰ ਖੜਾ ਰੱਖਿਆ ਜੀ ਆਪਣੇ ਕੋਲ ਦੂਜਾ ਹੋਲੈਂਡ ਦਾ, ਤੁਹਾਨੂੰ ਦੱਸਿਆ ਸੀ।
ਹਾਂਜੀ।
ਮਤਲਬ ਜਦੋਂ ਕੋਈ ਕੰਮ ਜ਼ਿਆਦਾ ਪੈਂਦਾ ਤਾਂ ਇਹਨੂੰ ਲੈ ਲੈਂਦੇ, ਜਿੰਨਾ ਸੌਖਾ ਰੱਖੀ ਦਾ ਉਹਨਾਂ ਰੱਖ ਲੈਂਦੀ ਆ, ਤੋਰੇ ਫੇਰੇ ਵਾਲੇ ਕੰਮਾਂ 'ਚ ਲੈ ਜਾਂਦੇ ਆ।
ਮਤਲਬ ਤੋਰੇ ਫੇਰੇ ਵਾਲੇ ਕੰਮਾਂ 'ਚ ਚੱਲਦਾ, ਪਰ ਉਦਾਂ ਨਹੀਂ ਕੋਈ।
ਠੀਕ ਹੈ ਜੀ। ਤੇ ਮੋਡੀਫਿਕੇਸ਼ਨ ਜਿਹੜੀ ਪੰਪ ਦੀ ਹੈ ਨਾ, ਤੁਸੀਂ ਆਖਿਆ ਮੈਨੂੰ ਪੰਪ ਤੇ ਟਰਬੋ ਦੋ ਹੀ ਚੀਜ਼ਾਂ ਜਿਹੜੀਆਂ ਇਹਦੇ ਉੱਤੇ ਵਰਕ ਕਰੀ ਜਾਂਦੀਆਂ,
ਹਾਂ, ਉਹ ਖੇਤੀ
ਹਾਂਜੀ ਹਾਂਜੀ ਹਾਂਜੀ
ਤੇ ਪੰਪ ਦੀ ਮੋਡੀਫਿਕੇਸ਼ਨ ਵੀਰੇ ਕਿੱਥੋਂ ਕਰਾਈ ਸੀ?
ਇਹ ਬਈ ਮੋਹਾਲੀ ਭੁੱਲਰ ਤੋਂ ਕਰਾਈ ਸੀ ਬਈ ਆਪਾਂ।
ਭੁੱਲਰ ਮੋਹਾਲੀ ਏਰੀਆ ਕਿਹੜੇ ਸੈਕਟਰ ਵਗੈਰਾ ਚ ਕੋਈ?
ਹਾਂਜੀ।
ਇਹ ਬਈ ਉਹ ਤੇ ਰਹਿ ਗਿਆ ਬਲੌਂਗੀ ਦੇ ਲਵੇ, ਬਲੌਂਗੀ।
ਉਹ ਬਲੌਂਗੀ ਜਦੋਂ ਨਹੀਂ ਉਧਰ, ਬਾਕੀ ਉਹਨਾਂ ਦੀ ਮੈਪ ਤੇ ਵੀ ਹੈਗੀ ਲੋਕੇਸ਼ਨ ਭੁੱਲਰ।
ਹਾਂ, ਲੋਕੇਸ਼ਨ ਹੀ ਬਲੌਂਗੀ ਪੈ ਜਾਂਦਾ, ਬਲੌਂਗੀ ਚ ਹੈ ਜੀ ਉਹ।
ਹਾਂਜੀ, ਬਲੌਂਗੀ ਉਧਰ ਆਪਾਂ ਚਲੋ ਘੱਟ ਜਾਂ ਸਾਨੂੰ ਪ੍ਰੋਪਰ ਨਹੀਂ ਪਤਾ।
ਉਹ ਲਵੇ ਉਹ ਨਾਲਾ ਗਾ, ਨਾਲੇ ਦੇ ਲਵੇ ਹੀ ਆ।
ਠੀਕ
ਹਾਂਜੀ।
ਉਹ ਗੰਦਾ ਨਾਲ ਆ ਉਹਦੇ
ਠੀਕ ਹੈ ਜੀ।
ਹੂੰ।
ਕੋਲ ਆ ਤੇ ਨਾਲ ਉਹ ਬਹੁਤ
ਉਹ ਬਾਈ modify ਕਰਕੇ ਦਿੰਦਾ ਹੈ
ਹਾਂਜੀ ਹਾਂਜੀ, ਬਹੁਤ ਮਸ਼ਹੂਰ ਬੰਦਾ ਜੀ।
ਪਹਿਲਾਂ ਤੋਂ ਤਵੀਆਂ ਮੇਲੇ ਵਾਲਿਆਂ ਨੂੰ ਤਾਂ ਸਾਰਿਆਂ ਨੂੰ ਪਤਾ, ਦੁਆਬੇ ਵਾਲਿਆਂ ਨੂੰ ਤਾਂ ਸਾਰਿਆਂ ਨੂੰ ਹੀ ਪਤਾ, ਆਪਣੇ ਚਲੋ ਘੱਟ ਪਤਾ।
ਹੂੰ।
ਵੀ ਆਪਣੇ ਤਾਂ ਚਲੋ ਆ ਪਿਛਲਾ ਇੱਕ ਮੈਨੂੰ ਲੱਗਦਾ ਸਾਲ ਦੇ ਵਿੱਚ ਜਿੰਨੇ ਮੇਲੇ ਹੋਏ ਹਨਾ, ਆਉਣ ਵਾਲੇ ਸਾਲਾਂ ਦੇ ਵਿੱਚ ਹੋਰ ਵੀ ਹੋਣੇ ਨੇ, ਇਹ ਨਹੀਂਗਾ ਹੋਣਗੇ, ਪਰ ਲੇਟ ਸ਼ੁਰੂ ਹੋਇਆ ਵੀ ਮਾਝੇ ਤੇ ਦੁਆਬੇ ਨਾਲੋਂ ਜਿਹੜੀ ਗੱਲ।
ਹਾਂਜੀ ਹਾਂਜੀ। ਹੋਣੇ ਆ ਜੀ, ਹਾਂਜੀ ਹਾਂਜੀ। ਹਾਂਜੀ ਹਾਂਜੀ ਸਹੀ, ਹਾਂਜੀ ਹਾਂਜੀ।
ਹੁਣ ਵੀਰੇ ਆਪਾਂ ਹੋਲੈਂਡ ਤੇ ਆ ਜਾਈਏ ਹਨਾ, ਇਹ ਇਹਦੇ ਨਾਲ ਵੀ ਓਨੇ ਮੇਲੇ ਲਾਏ, ਇਹਦੇ ਨਾਲ
ਹਾਂਜੀ। ਇਹਦੇ ਨਾਲ ਘੱਟ ਲਾਏ, ਇਹਦੇ ਨਾਲ ਤਾਂ ਪੰਜ ਕੁ ਮੇਲੇ ਲਾਏ ਹੋਣੇ ਆ ਜੀ।
ਟੋਟਲ ਪੰਜ ਮੇਲੇ ਲਾਏ ਹਨਾ।
ਹਾਂਜੀ
ਤੇ ਇਹਦੇ ਵਿੱਚ ਵੀਰੇ ਮੈਂ ਜੇ ਗੱਲ ਕਰਾਂ ਹਨਾ, ਟੋਟਲ ਮੇਲੇ ਤੁਸੀਂ ਪੰਜ ਲਾਏ ਆ, ਇਹਦੇ ਵਿੱਚ ਵੀਰੇ ਫਿਰ ਜੈਨੂਅਨ ਚਲਾਇਆ ਸੀ ਕਿ ਮੋਡੀਫਿਕੇਸ਼ਨ ਕੀਤੀ ਇਹਦੇ ਵਿੱਚ ਵੀ?
ਹਾਂਜੀ। ਬਸ ਪੰਪ ਆਪਣਾ ਮੰਨ ਲਓ ਜਿੱਥੇ ਹੈਗਾ ਸੀ, ਚਲੋ ਆਪਾਂ ਪਹਿਲਾਂ ਹੀ ਭੁੱਲਰ ਭਾਜੀ ਤੋਂ ਹੀ ਹੋਇਆ ਇਹਦਾ ਪੰਪ ਵੀ।
ਹੂੰ ਅੱਛਾ, ਕੱਲਾ ਪੰਪ modify ਹੈ ਜੀ।
ਇਹਦਾ ਚਲੋ ਪਹਿਲਾਂ ਬਹੁਤ ਟਾਈਮ ਪਹਿਲਾਂ ਕਰਾਇਆ ਸੀ, ਉਦੋਂ ਖੇਤੀ ਦੇ ਹਿਸਾਬ ਨਾਲ ਸੀ, ਤੇ ਹੁਣ ਆਪਾਂ ਚਲੋ ਥੋੜਾ ਜਿਹਾ ਮੇਲੇ ਵਾਲੇ ਹਿਸਾਬ ਨਾਲ ਕਰਾਇਆ ਸੀਗਾ।
ਹੂੰ ਮੇਲਿਆਂ ਦੇ ਹਿਸਾਬ ਨਾਲ।
ਤੇ ਇਹ ਟਰੈਕਟਰ ਅਸਲ 'ਚ ਹੈਗਾ ਸੁਪਰ, ਜਿੰਨਾ ਕੋਲ ਹੈਗਾ ਉਹਨਾਂ ਨੂੰ ਪਤਾ ਜਾਂ ਜਿਹੜੇ ਚਲਾਉਂਦੇ ਆ।
ਠੀਕ ਹੈ ਜੀ, ਠੀਕ
ਇਹ ਐਡੀਸ਼ਨ ਤੇ ਮਤਲਬ ਥੋੜਾ ਜਿਹਾ ਇਹਨਾਂ ਦਾ ਹੈਗਾ ਡਿਫਰੈਂਸ, ਤੇ ਆਪਾਂ ਨੂੰ ਲੱਗਿਆ।
ਹੈਗਾ। ਐਡੀਸ਼ਨ ਤਾਂ ਮੈਨੂੰ ਲੱਗਦਾ ਪਚਵੰਜਾ ਐਚ ਪੀ ਦੇ ਅੰਦਰ ਆਉਂਦਾ ਹਨਾ, ਇਹ ਇਹ
ਹਾਂਜੀ ਹਾਂਜੀ, ਚਲੋ ਇਹ ਇਹ ਪੰਜਾਹ ਚ ਆਉਂਦਾ।
ਇਹ
ਇਹ ਪੂਰਾ ਪੰਜਾਹ ਚ ਆਉਂਦਾ,
ਹਾਂ ਇਹ ਹਾਂਜੀ ਹਾਂਜੀ।
ਪੰਜਾਹ ਚੋਂ ਵੀ ਸਭ ਘੱਟ ਹੀ ਹੋਊਗਾ, ਪੰਜਾਹ ਤੋਂ।
ਤੇ ਚਲੋ ਜਿੱਥੇ ਤੱਕ ਆਪਾਂ ਇਹਨੂੰ ਲਿਜਾ ਸਕਦੇ ਸੀ ਲਗਾਏ ਵੀ ਆ, ਹੋਰ ਵੀ ਲੈ ਕੇ ਜਾ ਸਕਦੇ ਸੀ, ਪਰ ਐ ਹੋ ਗਿਆ ਵੀ ਉਹ 'ਚ ਨੁਕਸਾਨ ਸੀ ਸਾਡਾ, ਤਾਂ ਨਹੀਂ ਆਪਾਂ ਇਹਨੂੰ ਹੋਰ।
ਘੱਟ ਹੋਏਗਾ। ਠੀਕ ਹੈ ਜੀ, ਠੀਕ ਹੈ ਜੀ। ਵੀ ਆਪਾਂ ਖੇਤੀ ਵੀ ਕਰਨੀ ਇਹਦੇ ਨਾਲ, ਤੇ ਇੱਕ ਵਾਰੀ ਇਹਦੇ ਵਿੱਚ ਜਿਹੜੇ ਟਰਬੋ ਵਗੈਰਾ ਉਹ ਫਿਰ ਜੈਨੂਅਨ ਚੱਲੀ ਜਾਂਦੀ ਹੈ।
ਖੇਤੀ ਵੀ ਕਰਨੀ ਹੈ, ਸਹੀ ਗੱਲ ਹੈ ਜੀ। ਨਹੀਂ ਨਹੀਂ, ਇਹ ਵਿਦਆਊਟ ਟਰਬੋ ਆਇਆ ਸੀਗਾ, ਤੇ ਮੰਨ ਲਓ ਜਿਹੜੀ ਹਾਂ ਆਪਾਂ ਨਾਰਮਲ ਲਾਈ ਸੀ ਉਹੀ ਟਰਬੋ ਤੇ ਹੀ ਚਲਾਇਆ ਸੀ ਮੇਲਿਆਂ 'ਚ ਵੀ।
ਹੂੰ ਅੱਛਾ,
ਹਾਂਜੀ, ਤੇ ਕੋਈ ਟਰਬੋ ਟਰਬੋ ਹਜੇ ਤੱਕ ਮਤਲਬ ਜਮਾਂ ਸਹੀ ਹੈ ਇਹਦੀ ਤੇ।
ਠੀਕ।
ਹਾਂਜੀ
ਇੱਕ ਕਹਿੰਦੇ ਨਾ ਜਿਵੇਂ ਹੋਲੈਂਡ ਨੂੰ ਮੋਡੀਫਿਕੇਸ਼ਨ ਤੋਂ ਬਿਨਾਂ ਨਹੀਂ ਚੱਲਦਾ ਹਨਾ, ਹੁਣ ਤੁਸੀਂ ਜਦੋਂ ਵਾਹੁੰਦੇ ਵਗੈਰਾ ਜੇ ਹਨਾ, ਇਹਨੂੰ ਕਿਹੜੇ ਗੇਅਰ ਚ ਵਾਹੁੰਦੇ?
ਹਾਂਜੀ ਹਾਂਜੀ।
ਜਿਵੇਂ ਵੀ ਪਹਿਲੇ ਹਾਈ ਚ ਬੰਦ ਹੋ ਜਾਂਦਾ ਹਲਾਂ ਦੇ ਉੱਤੇ ਹਨਾ, ਤੇ ਓਰੀਜਨਲ ਹੋ ਜਾਂਦਾ।
ਹਾਂਜੀ ਹਾਂਜੀ, ਹੁੰਦਾ ਜੀ, ਰੀਜਨਲ ਹੁੰਦਾ ਜੀ।
ਤੇ ਹੁਣ ਵੀਰੇ ਜਦੋਂ ਆਪਾਂ modify ਕਰਤਾ ਹਨਾ, ਹੁਣ ਕਿਵੇਂ ਚੱਲਦਾ?
ਹਾਂਜੀ ਹਾਂਜੀ। ਹਾਂਜੀ, ਹੁਣ ਦੂਜੇ 'ਚ ਵੀ ਨਹੀਂ ਕੋਈ ਪਰਵਾਹ ਜੀ, ਇਹ ਚੱਲਦਾ, ਨਾਲੇ ਨੋ- ਤੇਲ ਨਾਰਮਲ ਆ ਜੀ ਇਹਦਾ, ਕੋਈ ਆਪਾਂ ਓਵਰ ਤੇਲ ਨਹੀਂ ਮੰਨ ਲਓ ਕੀਤਾ।
ਅੱਛਾ, ਇੱਕ ਜਦੋਂ ਹਨਾ ਭਾਈ ਤੁਸੀਂ modify ਕਰਵਾਇਆ, ਉਹ ਬਾਈ ਦੱਸ ਰਿਹਾ ਸੀ ਜਿਹਦੇ ਹੱਥ 'ਚ ਕੈਮਰਾ ਹਨਾ ਹੁਣ ਮੌਕੇ ਤੇ, ਉਹ ਬਾਈ ਦੱਸਦਾ ਸੀ, ਕਹਿੰਦਾ ਸਰ ਨਾਲ ਪਹਿਲਾਂ ਉੱਥੇ ਆਪਾਂ ਨੂੰ ਬੰਦੇ ਮਿਲੇ ਹਨਾ, ਉਹ ਕਹਿੰਦੇ ਸੀ modify ਕਰਵਾ ਲਓ ਹਨਾ, ਤੇ ਬਾਈ ਕਹਿੰਦਾ ਵੀ ਤੇਲ ਵੱਧ ਖਾਏਗਾ, ਤੇ ਉਸ ਤੋਂ ਬਾਅਦ ਬਾਈ ਕਹਿੰਦਾ ਯਾਰ ਕਰਵਾ ਹੀ ਲਿਆ, ਥੋੜਾ ਕਰਵਾਇਆ ਪਰ ਉਹਨਾਂ ਨਹੀਂ ਕਰਾਇਆ।
ਹਾਂਜੀ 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 ਹਾਂਜੀ। ਉਦੋਂ ਆਪਾਂ ਸਾਰਿਆਂ ਨੂੰ ਪਹਿਲਾਂ ਉਦੋਂ ਆਪਾਂ ਕਰਾਇਆ ਸੀ ਵਿਦਆਊਟ ਟਰਬੋ ਮੰਨ ਲਓ ਸੀਗਾ ਉਦੋਂ ਵੀ, ਨਾਰਮਲੀ ਬਸ ਕਰਾਇਆ ਉਦੋਂ ਵੀ ਭੁੱਲਰ ਭਾਈ ਤੁਸੀਂ ਪੰਪ, ਤੇ ਵੀ ਉਦੋਂ ਮੰਨ ਲਓ ਤੁਸੀਂ ਅੜੀ ਛਪੰਜਾ ਵੀਹ ਦੇ ਬਰਾਬਰ ਦਾ ਮਤਲਬ ਪੈਂਹਠ ਸੱਠ ਪੈਂਹਠ ਐਚ ਪੀ ਤੱਕ ਉਦੋਂ ਵੀ ਚੱਲੀ ਗਿਆ ਇਹ ਵੀ ਜ਼ੋਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਸੱਠ ਪੈਂਹਠ ਐਚ ਪੀ ਦਾ ਕਹਿੰਦੇ ਜ਼ੋਰ ਲਾਉਂਦਾ ਸੀ, ਸੱਠ ਦਾ ਜ਼ੋਰ ਲਾਉਂਦਾ ਸੀ।
ਹਾਂਜੀ ਹਾਂਜੀ, ਸੱਠ ਮੰਨ ਲਓ ਤੁਸੀਂ ਸੱਠ ਰੱਖ ਲਓ, ਲਾਉਂਦਾ ਸੀ।
ਹਾਂਜੀ,
ਤੇ ਹੁਣ ਵੀ ਹੁਣ ਬਹੁਤ ਸੋਹਣਾ, ਹੁਣ ਤਾਂ ਕੋਈ ਤੋੜ ਹੀ ਨਹੀਂ।
ਹੁਣ ਤਾਂ ਜਮਾਂ ਹੀ ਟੌਪ ਦੀ ਜਿਹੜੀ ਪੰਪ ਦੀ ਮੋਡੀਫਿਕੇਸ਼ਨ ਫੁੱਲ ਹੋ ਗਈ ਨਾ।
ਹਾਂਜੀ ਹਾਂਜੀ ਹਾਂਜੀ। ਪੰਪ ਹਾਂਜੀ ਹਾਂਜੀ, ਫੁੱਲ ਹੈ ਜੀ, ਫੁੱਲ।
ਠੀਕ ਹੈ ਜੀ। ਤੇ ਵੀਰੇ ਹੁਣ ਜਿਵੇਂ ਦੀ ਆਪਣਾ ਕੀ ਕਹਿੰਦੇ ਨੇ, ਹੁਣ ਤੁਸੀਂ ਜਦੋਂ ਮੋਡੀਫਿਕੇਸ਼ਨ ਕਰਾਈ ਹੈ ਨਾ ਪੰਪ ਦੀ ਉੱਤੋਂ, ਤੇ ਜੇ ਕਿਸੇ ਵੀਰ ਨੇ ਕਰਾਉਣੀ ਹੋਵੇ ਤੁਹਾਡੇ ਥਰੂ ਹਨਾ, ਜਾਂ ਤੁਸੀਂ ਹੋਲੈਂਡ ਨੂੰ ਚੱਲਦਾ ਕਰਕੇ ਦੇਣਾ ਹੋਵੇ ਜਿਵੇਂ ਪਹਿਲੇ ਹਾਈ 'ਚ ਨਹੀਂ ਖਿੱਚਦਾ, ਉਹ ਕਰ ਦੋਗੇ?
ਹਾਂਜੀ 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 ਹਾਂਜੀ।
ਹਾਂ, ਆਪਾਂ ਕੋਈ ਚੱਕਰ ਨਹੀਂ, ਕਰਵਾ ਦਾਂਗੇ। ਮੰਨ ਲਓ ਆਪਣੇ ਇੰਨੇ ਕੁ ਹੈਗੇ ਆ, ਚਲੋ ਆਪਾਂ ਘਰੇ ਵੀ ਖੋ ਕਰਕੇ ਦੇ ਦਾਂਗੇ, ਤੇ ਨਹੀਂ ਚਲੋ ਆਪਣਾ
ਹੂੰ ਇੱਕ ਕਰਨਾ ਖੇਤੀ ਲਈ, ਇੱਕ ਕਰਨਾ ਮੇਲਿਆਂ ਲਈ।
ਮੇਲੇ ਲਈ।
ਮੇਲਿਆਂ ਲਈ ਤਾਂ ਚਲੋ ਤੁਸੀਂ ਆਪਦੇ ਦੋ ਟਰੈਕਟਰ ਚਲਾਉਂਦੇ ਜੀ ਹਨਾ, ਹਜੇ ਚਲੋ ਤੁਸੀਂ ਕੰਮ ਵੀ ਕਰਦੇ ਜੀ, ਉਹ ਵੀ ਚੰਗੀ ਗੱਲ ਆ।
ਚਲਾਉਂਦੇ ਹਾਂ। ਹਾਂਜੀ ਹਾਂਜੀ ਹਾਂਜੀ,
ਇੱਕ ਇਹ ਵੀ ਜਿੰਨਾ ਸਮਾਂ ਫਰੀ ਹੁੰਦਾ ਬਾਈ ਹੋਣੀ ਉਦੋਂ ਮੇਲੇ ਲਾਉਣ ਜਾਂਦੇ, ਫਿਰ ਐ ਨੀਗਾ ਵੀ ਹਰ ਇੱਕ ਮੇਲੇ ਤੇ ਚਲੇ ਜਾਂਦੇ ਨੇ।
ਉਦੋਂ ਲਾਉਣੇ। ਹਾਂਜੀ ਹਾਂਜੀ, ਆਪਦਾ ਕੰਮ ਨਹੀਂ ਛੱਡਦੇ ਜੀ ਅਸੀਂ, ਚਲੋ ਹਨਾ ਜਿਹੜੇ ਜ਼ਰੂਰੀ ਹੈ ਜੀ, ਜ਼ਰੂਰੀ ਉਹ ਉਹਦੇ ਸਿਰ ਤੋਂ ਹੀ ਹੈ ਜੀ।
ਹਾਂ, ਵੀ ਉਹ ਖੇਤੀ ਕਰਨੀ ਵੀ ਜ਼ਰੂਰੀ ਆ ਆਪਣੇ ਲਈ, ਉਹ ਵੀ ਇੱਕ ਧੰਦਾ ਆਪਣਾ। ਹਾਂ, ਉਹਦੇ ਸਿਰ ਤੋਂ ਪੈਸਾ ਆਉਣਾ ਫਿਰ ਵੀ ਲਾਉਣਾ।
ਹਾਂਜੀ
ਬਾਕੀ ਮੇਲਿਆਂ ਦੇ ਉੱਤੋਂ ਵੀਰੇ ਨਾਮ ਦੀ ਗੱਲ ਕਰਾਂ ਹਨਾ, ਕਿੰਨੇ ਕੁ ਨਾਮ ਹੈ ਜਿਹੜੇ ਆਪਾਂ ਜਿੱਤੇ ਆ, ਜਾਂ ਆਪਾਂ ਕੁਛ ਕਹਿ ਸਕਦੇ ਆ ਵੀ ਕਿੰਨੇ ਕੁ ਨਾਮ ਮਾਈਕਰੋ ਤੋਂ ਹਾਰੇ ਆ?
ਹਾਂਜੀ।
ਮਾਈਕਰੋ ਦਾ ਬਹੁਤ ਰੌਲਾ ਹੈ।
ਜਿੱਦਾਂ ਸਾਡੇ ਨਾਲ ਨਾ ਪਤਾ ਕੀ ਪਤਾ ਨਹੀਂ ਕਿਉਂ ਜੀ ਇਦਾਂ ਹੁੰਦਾ ਰਿਹਾ ਕੁਛ ਕੁ ਮੇਲੇ, ਜਿੱਦੇ ਹੁਣ ਜਿੱਥੇ ਮੰਨ ਲਓ ਪੰਜ, ਜ਼ਿਆਦਾਤਰ ਆਪਣੇ ਸਾਰੇ ਪੰਜ ਨਾਮ ਹੁੰਦੇ ਸੀ, ਅਸੀਂ ਛੇਵੇਂ ਤੇ ਆਪਣਾ ਇਹ ਵੀ ਰਿਹਾ, ਸੱਤਵੇਂ ਛੇਵੇਂ ਤੇ ਰਹਿੰਦਾ ਰਿਹਾ, ਚਲੋ ਤਾਂ ਇਹਨੂੰ ਆਪਾਂ ਮੰਨ ਲਓ ਥੋੜਾ ਜਿਹਾ ਪਿੱਛੇ ਰੱਖਿਆ।
ਹੂੰ ਹੂੰ ਠੀਕ ਹੈ ਜੀ, ਠੀਕ ਹੈ।
ਉਹ ਟਰੈਕਟਰ ਨਾਲ ਵੀ ਉਹ ਪਰ ਇਦਾਂ ਨਹੀਂ ਸੀ, ਜੇ ਮੰਨ ਲਓ ਜਿੱਦਾਂ ਪ੍ਰੋਪਰ ਗੇੜਾ ਲਾ ਦਿੰਦਾ ਫਿਰ ਤਾਂ ਉਹਦੇ ਟਾਈਮਿੰਗ ਤਾਂ ਹੁੰਦੀ ਸੀ ਪਹਿਲੇ ਦੂਜੇ ਵਾਲੀ, ਪਰ ਚੱਲਦੇ ਚੱਲਦੇ ਨੂੰ ਕੁਛ ਕੁ ਪ੍ਰੋਬਲਮ ਹੀ ਇਦਾਂ ਦੀ ਆ ਜਾਂਦੀ ਸੀ।
ਹੂੰ ਇੱਕ ਮੈਂ ਤੁਹਾਡੇ ਟਰੈਕਟਰ ਨੂੰ ਵੇਖਿਆ ਐ ਨੱਚਦਾ ਹੀ ਜਾਂਦਾ, ਜਿੱਥੇ ਕਹਿੰਦੇ ਨੱਚਦਾ ਜਾਂਦਾ ਉਹ ਖਬੜੇ ਭਾਈ ਦਾ ਟਰੈਕਟਰ ਹੈ।
ਹਾਂਜੀ ਹਾਂਜੀ, ਇਹ ਇਹ ਨੱਚਣ ਵਾਲਾ ਟਰੈਕਟਰ ਹੀ ਕਹਿੰਦੇ ਸੀ ਜ਼ਿਆਦਾਤਰ ਦੁਨੀਆ ਅੱਧੇ, ਮਤਲਬ ਆਪਣਾ ਦਰਸ਼ਕ ਜਿੰਨੇ ਹੁੰਦੇ ਸੀ ਉਹ ਉਹਦੀ ਉਹਨਾਂ ਨੂੰ ਪਛਾਣ ਹੀ ਇਹਦੀ ਉਹ ਚੀਜ਼ ਤੋਂ ਬਣੀ ਸੀ ਤੇ ਆਹ ਸਿਸਟਮ ਤੋਂ ਮੇਨ।
ਹਾਂ, ਨੱਚਣ ਵਾਲਾ ਕਹਿਣ ਲੱਗ ਪਏ ਟਰੈਕਟਰ। ਹਾਂਜੀ, ਹਾਂ, ਸਿਸਟਮ ਤੋਂ ਮੇਨ।
ਹਾਂਜੀ ਹਾਂਜੀ, ਤੇ ਉਹ ਚਲੋ ਕੁਛ ਕੁ ਕਮੀਆਂ ਸੀ, ਉਹ ਵੀ ਦੂਰ ਕਰਤੀਆਂ ਸੀ ਟੱਪਣ ਵਾਲੀਆਂ।
ਹੂੰ
ਉਦੋਂ ਚਲੋ ਨਵੇਂ ਸੀਗੇ ਉਦੋਂ, ਅਸਲ 'ਚ ਨਾ ਅਸੀਂ ਮਤਲਬ ਇਹ ਚੀਜ਼ 'ਚ ਪ੍ਰੋਪਰ ਨਹੀਂ ਆਏ ਸੀ, ਅਸੀਂ ਬਸ ਸ਼ੌਂਕ ਨੂੰ ਚੱਲ ਜਾਂਦੇ ਸੀਗੇ।
ਹੂੰ ਹੂੰ ਬਈ ਸ਼ੌਂਕ ਸੀ। ਤੇ ਪੈਸਾ ਵੀਰੇ ਜੇ ਮੈਂ ਗੱਲ ਕਰਾਂ, ਤੁਸੀਂ ਹੋਲੈਂਡ ਤੇ ਕਿੰਨਾ ਕੁ ਲਾਤਾ ਤੇ ਬਈ ਅਰਜਨ ਤੇ ਕਿੰਨਾ ਕੁ ਲਾਤਾ, ਕੋਈ ਹੈ ਅੰਦਾਜ਼ਾ?
ਪੈਸਾ ਤਾਂ ਜੀ ਜੇ ਆਪਾਂ ਦੱਸਣ ਲੱਗ ਗਏ ਨਾ ਲੋਕ ਫਿਰ ਕਮੈਂਟ ਆਉਣੇ ਆ ਜੀ ਹਨਾ ਵੀ।
ਉਹ ਤਾਂ ਯਾਰ ਮੰਨ ਲਓ ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ।
ਹਾਂਜੀ ਹਾਂਜੀ
ਪੈਸਾ ਜਦੋਂ ਮਾਰਕੀਟ 'ਚ ਜਾਈਏ ਨਾ, ਉਹ ਗੱਲ ਹੈ ਵੀ ਕਲੈਂਪ ਵੀ ਦੋ ਸੌ ਰੁਪਏ ਦਾ ਲਾਉਂਦੇ ਨੇ, ਠੀਕ ਹੈ, ਜਿਹੜਾ ਪੰਜਾਹ ਤਾਂ ਉਹ ਦੋ ਸੌ 'ਚ ਲਾਉਂਦੇ ਨੇ ਮਾਰਕੀਟ ਵਾਲੇ, ਤੇ ਉਹ ਪੰਜਾਹ 'ਚ ਵੀ ਮਿਲ ਜਾਂਦਾ, ਮਿਲਦਾ ਬਹੁਤ ਬਾਅਦ 'ਚ ਮੁਸ਼ਕਲਾਂ ਨਾਲ ਹੈ, ਬਾਅਦ 'ਚ ਪਤਾ ਲੱਗਦਾ ਮਗਰੋਂ ਜਾ ਕੇ।
ਹਾਂਜੀ, ਸਹੀ ਸਹੀ ਗੱਲ, ਹਾਂਜੀ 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 ਹਾਂਜੀ
ਨਹੀਂ, ਇੱਕ ਲਿਮਟ ਜੀ ਵੀ ਇੰਨਾ ਕੁ ਆਪਾਂ, ਬਾਈ ਨੇ ਤਾਂ ਮਿਊਜ਼ਿਕ ਸਿਸਟਮ ਹੀ ਪੰਦਰਾਂ ਸੋਲਾਂ ਬਦਲਤੇ ਹਨਾ, ਮੈਨੂੰ ਲੱਗਦਾ ਬਾਈ ਨੇ ਤਾਂ ਕਹਿਤਾ ਵੀ ਉਹਨੇ ਦਾ ਟਰੈਕਟਰ ਨਹੀਂ ਸੀ ਜਿੰਨੇ ਦੇ ਮਿਊਜ਼ਿਕ ਸਿਸਟਮ ਲਾਤੇ।
ਹਾਂਜੀ ਹਾਂਜੀ, ਬਸ ਬਸ ਉਹੀ ਚੀਜ਼ ਹੈ ਇਹਦੇ। ਹੁਣ ਜਿਵੇਂ ਆਪਾਂ ਕੰਮ ਕਾਰ ਕਰਕੇ ਖੋਲੇ, ਇਹਦੇ ਵੀ ਚਾਰ ਬੂਫਰ ਇਹਦੇ ਪਾਇਨਰ ਦੇ ਲੱਗੇ ਆ, ਇਹਦੇ ਵੀ ਉੱਥੋਂ ਹੀ ਲੱਗਿਆ ਰਾਮਗੜੀਆ ਪਲੈਨਟ ਤੋਂ, ਤੇ ਬਦਲੇ ਇਹਦੇ ਵੀ ਬਹੁਤ ਆ।
ਠੀਕ ਹੈ ਜੀ, ਠੀਕ ਹੈ,
ਤੇ ਪਹਿਲਾਂ ਫਾਰਮ ਸੱਠ ਦੇ ਆਪਾਂ ਬਹੁਤ ਲਾਏ ਸੀਗੇ।
ਠੀਕ ਹੈ ਜੀ।
ਤੇ ਖਰਚਾ ਜੀ ਤੁਸੀਂ ਆਈਡੀਆ ਦੇ ਦਿੰਦਾ ਮੈਂ ਤੁਹਾਨੂੰ, ਜਿੰਨਾ ਹੁਣ ਇਹ ਚੌਦਾਂ ਮਾਡਲ ਟਰੈਕਟਰ ਆ ਜੀ, ਤੇ ਇਹਦੇ ਬਰਾਬਰ ਹੀ ਖਰਚਾ ਹੋਇਆ।
ਹੂੰ ਹਾਂਜੀ,
ਮੰਨ ਲਓ ਤੁਸੀਂ ਹੁਣ ਲਾ ਲਓ ਚੌਦਾਂ ਮਾਡਲ ਕਿੰਨੇ ਦਾ ਆਉਣਾ, ਚਾਰ ਸਾਢੇ ਚਾਰ ਦਾ ਟਰੈਕਟਰ ਆਉਂਦਾ ਜੀ।
ਠੀਕ ਹੈ ਜੀ,
ਬਾਕੀ ਚਲੋ ਕੰਡੀਸ਼ਨ ਦੇ ਹਿਸਾਬ ਨਾਲ ਹੁੰਦਾ ਵੀ ਇਹਦੇ ਆਪਾਂ ਸਵਾ ਕੁ ਚਾਰ ਮੰਨ ਲਓ ਜੇ ਜੋੜਿਆ ਸੀ, ਚਲੋ ਉੱਦਾਂ ਜੁੜਦਾ ਐਸਟੀਮੇਟ, ਹਾਂਜੀ ਹਾਂਜੀ, ਵੀ ਚਾਰ ਕੁ ਲੱਖ ਰੁਪਈਆ ਸਾਰੇ ਕਾਸੇ ਤੇ ਜੋੜਿਆ।
ਠੀਕ ਹੈ ਜੀ। ਹੂੰ ਐਸਟੀਮੇਟ ਜਾਂ ਮਾਰਿਆ ਵੀ ਹਾਂ ਇੰਨਾ ਕੁ ਖਰਚਾ ਹੋਊਗਾ।
ਇਹ ਨਹੀਂ ਕਿ ਅਗਲਾ ਕਹਿ ਦੂਗਾ ਵੀ ਇੰਜਣ ਤੇ, ਸਾਰੇ ਟਾਇਰਾਂ ਤੋਂ ਮੰਨ ਲਓ ਸਿਸਟਮ ਬੰਪਰ ਸਾਰਾ ਚਾਰ ਕੁ ਲੱਖ ਰੁਪਈਆ ਆਪਾਂ ਲਾ ਚੁੱਕੇ ਹਾਂ ਜੀ।
ਹੂੰ ਤੇ ਸਾਰਾ ਕੁਝ ਹੀ, ਸਾਰਾ ਕੁਝ ਲਾ ਯਾਰ। ਟਰਬੋ ਵੀ ਮੰਨ ਲਓ ਵੀਹ ਪੱਚੀ ਹਜ਼ਾਰ, ਤੀਹ ਹਜ਼ਾਰ, ਪੈਂਤੀ ਹਜ਼ਾਰ ਕਿੰਨੇ ਦੀ ਮਿਲਦੀ ਆ, ਸਾਰਿਆਂ ਨੂੰ ਪਤਾ, ਡੱਬਾ ਬੰਦ ਲੈਣੀ ਹੈ ਤਾਂ।
ਹਾਂਜੀ ਹਾਂਜੀ, ਮਿਲਦੀ ਹੈ ਜੀ, ਸਾਰਿਆਂ ਨੂੰ ਪਤਾ ਜੀ। ਹਾਂ, ਉਹ ਜੋ ਸਾਰਿਆਂ ਨੂੰ ਪਤਾ ਜੀ।
ਇੱਕ ਇੱਕ ਭਾਈ ਇਹ ਵੀ ਆਖੀ ਜਾਂਦਾ ਸੀ, ਮੰਨ ਕੇ ਚੱਲੋ ਟਰਬੋ ਇਹਦੇ ਉੱਤੇ ਤਾਂ ਕਹਿੰਦਾ ਬਹੁਤ ਤੋੜਤੀਆਂ, ਉਹ ਵੀ ਗਰੰਟੀ 'ਚ ਵੀ ਤੋੜੀਆਂ ਨੇ ਕਹਿੰਦਾ, ਤੇ ਕਿੰਨੀਆਂ ਕੁ ਮੰਨ ਲਓ ਜਿਹੜੀਆਂ ਟਰਬੋਆਂ ਤੋੜਤੀਆਂ, ਕਿੰਨੇ ਕੁ ਮੇਲੇ ਇੱਕ ਟਰਬੋ ਜਿਹੜੀ ਲਵਾ ਦਿੰਦੀ ਸੀ ਨਾ ਆਪਣੇ ਆਹ ਟਰੈਕਟਰ ਦੇ ਉੱਤੇ?
ਹਾਂਜੀ ਇਹ ਪਤਾ ਕੀ ਗੱਲ ਹੈ, ਜੇ ਤਾਂ ਆਪਾਂ ਟਰਬੋ ਲਾਈਏ ਜਿਹੜੀ ਮੰਨ ਲਓ ਮੇਲਿਆਂ ਚੱਲਦੀ ਆ, ਸਾਰਿਆਂ ਨੂੰ ਜ਼ਿਆਦਾਤਰ ਚੱਲਦੀ ਆ ਹਨਾ, ਉਹ ਲਾਈਏ ਵੀ ਜਿਹੜੀ ਮੇਲਿਆਂ ਦੇ ਹਿਸਾਬ ਨਾਲ, ਫਿਰ ਤਾਂ ਲਾ ਜਾਂਦੀ ਹੈ ਕਈ ਮੇਲੇ, ਪੰਜ ਸੱਤ ਮੇਲੇ ਵਧੀਆ ਲਾਉਂਦੀ ਆ, ਉਹ ਵੀ ਪੂਰੀ ਲਾਟ ਮਰਾ ਕੇ। ਇਹ ਨਹੀਂ ਕਿ ਵੀ ਬਸ ਵੀ ਹਨਾ ਠੰਡਾ ਜਿਹਾ ਚਲਾ ਕੇ ਤਾਂ ਚਲੋ ਚੱਲੀ ਜਾਣਾ।
ਅੱਛਾ, ਆ ਹੁਣ ਸੱਚ ਲਾਟ ਤੋਂ ਯਾਦ ਆਇਆ, ਜਿਹੜੀ ਵੀਰੇ ਤੁਸੀਂ ਮੈਨੂੰ ਵੀਡੀਓ ਦਿਖਾਈ ਨਾ, ਮੈਂ ਵੀ ਵੇਖੀ ਹੈ। ਚਲੋ ਇੰਨੀ ਲੰਮੀ ਲਾਟ ਉੱਤੇ ਵੀ ਮੰਨ ਲਓ ਦੋ ਗਿੱਠਾਂ ਦੀ ਹੋ ਗਈ ਨਾ, ਇੱਥੋਂ ਲੈ ਕੇ ਤੋੜੀ ਲਾਟ ਜਾਂਦੀ ਤਾਂ ਉੱਤੇ ਨਿਕਲਦੀ ਹੈ ਨਾ, ਇਹ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤਾਂ ਹੈ ਨਹੀਂ ਵੀ ਉੱਤੇ ਜਾ ਕੇ ਬਣ ਜਾਂਦੀ। ਉਹ ਵੀਰੇ ਕੁਝ ਪਾਇਆ ਹੁੰਦਾ ਕਿ ਨਾਰਮਲ ਹੀ ਨਹੀਂ ਬਣਾ ਬਣ ਜਾਂਦੀ?
ਨਹੀਂ, ਨੋਰਮਲ ਆਪਣੇ ਲੋਡ ਦੇ ਹਿਸਾਬ ਨਾਲ ਪੈਂਦੀ ਹੈ, ਜਿੰਨਾ ਜ਼ਿਆਦਾ ਲੋਡ ਪੈਂਦਾ ਵੀ ਉਸ ਹਿਸਾਬ ਨਾਲ ਲਾਟ ਕੱਢਣੀ ਇਹਨੇ।
ਹਾਂਜੀ,
ਲੋਡ ਬਹੁਤ ਜ਼ਿਆਦਾ ਸੀ ਮੂਹਰੇ, ਮਤਲਬ ਇੰਨੇ ਹੀ ਜ਼ਿਆਦਾ ਵਾਹਿਆ ਹੋਇਆ ਸੀ ਥੱਲੇ ਹਲ ਲਾ ਕੇ,
ਬਾਕੀ ਯਾਰ
ਅੱਛਾ,
ਅਤੇ ਇੱਕ ਵਜਨ ਬਿੱਡ ਲਾ ਕੇ ਸੋਲਾਂ ਫੁੱਟੀ ਭਰੀ ਹੋਈ ਸੀ, ਤਾਂ ਕਰਕੇ ਲਾਟ ਦਾ ਫਿਰ ਵੱਜਣੀ ਡੀਜ਼ਲ ਹੀ ਸੀ ਹੁਣ ਆਪਣਾ, ਹੋਰ
ਠੀਕ ਹੈ। ਹਾਂ,
ਆਪਾਂ ਕੋਈ ਹੋਰ ਨਹੀਂ ਜੀ।
ਕੁਛ ਨਹੀਂ ਸੀ ਉਹ 'ਚ। ਹੂੰ।
ਬਾਕੀ ਇੱਕ ਗੱਲ ਹੈ ਵੀਰੇ, ਭਾਵੇਂ ਉਹ ਮਿੱਟੀ ਕਿੰਨੀ ਮਰਜ਼ੀ ਪਾ ਲੈਣ ਹਨਾ, ਮਿੱਟੀ ਉਹ ਵੱਧ ਤੋਂ ਵੱਧ ਵੀ ਪਾ ਲੈਣ, ਭਾਵੇਂ ਉਹ ਘਟਾ ਕੇ ਪਾ ਲੈਣ, ਨੰਬਰ ਤਾਂ ਪਹਿਲਾ ਦੂਜਾ ਤੀਜਾ ਆਉਣਾ ਹੀ ਹੈ, ਕਿਸੇ ਨਾ ਕਿਸੇ ਟਰੈਕਟਰ ਨੇ ਤਾਂ ਲੈ ਜਾਣਾ।
ਹਾਂਜੀ, ਕਿਸੇ ਦਾ ਤਾਂ ਆਉਣਾ ਹੀ ਆ।
ਵੀ ਜੇ ਥੋੜੀ ਪਾ ਘੱਟ ਪਾ ਲੈਣਗੇ, ਉਹਨੇ ਸੌਖੇ ਟਰੈਕਟਰ ਚੱਲ
ਹਾਂਜੀ ਹਾਂਜੀ।
ਉਹ ਪਰ ਨੁਕਸਾਨ ਘੱਟ ਹੋਵੇ ਬਈ।
ਜਾਣਗੇ। ਹਾਂ, ਨੁਕਸਾਨ ਘੱਟ ਹੋਏ।
ਪਰ ਉਹ ਥ- ਥੱਲੜਿਆਂ ਦਾ।
ਸਾਡੀ ਵੀ ਉੱਥੇ ਪੁਲੀ ਖੁੱਲ੍ਹ ਗਈ, ਆਹ ਆਹ ਪੁਲੀ ਖੁੱਲ੍ਹ ਗਈ, ਲਾਟ ਖੁੱਲ੍ਹ ਗਈ।
ਹਾਂ, ਆਹ ਤੁਸੀਂ ਬਾਈ ਨੇ ਦੱਸਿਆ ਹੀ ਆ, ਪੁਲੀ ਖੁੱਲ ਗਈ, ਟਰੈਕਟਰ ਸੀਜ਼ ਨਹੀਂ ਹੋਇਆ।
ਹਾਂਜੀ ਹਾਂਜੀ
ਇੱਕ ਹੋਰ ਤੁਹਾਨੂੰ ਗੱਲ ਦੱਸਦਾ, ਵੇਖ ਲਓ ਵੀ ਸਪਲਾਈ ਸਾਰੀ ਰੁਕ ਗਈ, ਤੁਸੀਂ ਆਪ ਦੇਖ ਲਓ ਵੀ ਇਹਦੇ ਉੱਤੋਂ ਮੇਨ ਡਰਾਈਵ, ਹਾਂ, ਪਾਣੀ ਦੇ ਸਾਰੀ ਸਪਲਾਈ ਰੁਕ ਜਾਣੀ, ਇਹਦੇ ਤੋਂ
ਪਾਣੀ ਪਲਾਸਟਰ ਦਾ ਪਾਈਪ ਫਟ।
ਹਾਂਜੀ।
ਮੇਨ ਇਹਦਾ ਹੁੰਦਾ ਵੀ ਜਿਹੜੀ ਡਰਾਈਵ ਮਿਲਦੀ ਹੈ ਨਾ।
ਘੁੰਮਣਾ ਜੀ ਸਾਰਾ। ਹਾਂਜੀ ਜੀ, ਬਟਰ ਬਾਡੀ ਦਾ
ਸੀਜ ਨਾ ਹੋਣ ਦਾ ਕਾਰਨ ਕੀ ਸੀ ਵੀਰੇ, ਜਿਹੜੀ ਸੀਜ ਹੀ ਨਹੀਂ ਹੋਇਆ?
ਇਹ ਬਈ ਐਂਟਰ ਕੂਲਰ ਆ ਮੇਨ ਕਰਨਾ, ਇਹਦੇ ਨਾਲ ਐਂਟਰ ਕੂਲਰ ਹੀ ਇੰਨੀ ਸੀ ਜਿਹਨੇ ਲਾਲਚ ਜਾਣ ਨਹੀਂ ਦਿੱਤਾ।
ਲਾਲਚ ਜਾਣ ਨਹੀਂ।
ਬਸ ਪੱਖਾ ਪੁੱਖਾ ਲੱਗ।
ਪਾਣੀ ਵੀ ਇੱਥੋਂ ਘੱਟੋ ਘੱਟ ਪਰਲੇ ਟਰੈਕ ਦੇ ਪਾਸੇ ਖੂੰਜੇ 'ਚ ਜਾ ਕੇ ਖੁੱਲੀ ਆ, ਪਾਣੀ ਵੀ ਦੂਰ ਸੀ, ਲਿਆ ਕੇ ਪਾਇਆ ਪੰਜ ਦਸ ਮਿੰਟਾਂ 'ਚ, ਫਿਰ ਇਹਨੂੰ ਕਿਤੇ ਮਾੜਾ ਮੋਟਾ ਪਾਇਆ, ਫਿਰ ਰੱਖ ਕੇ ਬੰਦ ਕਰਨਾ ਪਿਆ ਅਤੇ ਪੱਖੀ ਚਲਾਈ ਰੱਖੀ ਮੂਹਰੇ, ਫਿਰ ਹਵਾ ਦੇ ਕਾਰਨ ਹੀ ਬਸ ਠੰਡੀ ਜਾਣ ਕਾਰਨ ਨਹੀਂ
ਠੀਕ ਹੈ, ਠੀਕ ਹੈ।
ਬਾਕੀ ਆਪਦਾ ਲੱਕ ਆ ਜੀ ਹਰ ਇੱਕ ਦਾ ਹਨਾ,
ਹੋਇਆ। ਹੂੰ।
ਹੂੰ
ਤੇ ਨੁਕਸਾਨ ਚਲੋ ਵੱਧ ਤੋਂ ਵੱਧ ਪਤਾ ਹੀ ਨਹੀਂ ਕਿੰਨੇ ਦਾ ਹੋ ਜੇ ਜੀ ਉੱਥੇ। ਮੰਨ ਲਓ ਪੂਰੇ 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 ਚਾਂਸ ਹੀ ਹੁੰਦੇ ਆ ਜੀ, ਨੜਿਨਵੇਂ ਪਰਸੈਂਟ ਚਾਂਸ ਹੁੰਦੇ ਆ ਜੀ।
ਚੱਲਦੇ ਟਰੈਕਟਰ ਦਾ ਤਾਂ ਪਤਾ ਹੀ ਨਹੀਂ ਉੱਥੇ ਵੀ ਕੀ ਚੱਲ। ਬਾਕੀ ਵੀਰੇ ਜਦੋਂ ਟਰੈਕਟਰ ਚੱਲਦਾ ਇੰਨੀ ਲਾਟ ਨੇ ਉਹਦੀ, ਕਦੇ ਲੱਗਾ ਵੀ ਡਰ ਉੱਥੇ ਸੀਟ ਤੇ ਬੈਠਾ ਵੀ ਕਦੇ ਹੈ ਕਿ ਨਛੱਤਰ ਗਿੱਲ ਮੋਰੇ ਹੁੰਦਾ
ਲੱਗਦੀ ਹੈ ਬਈ, ਲੱਗਦੀ ਹੈ ਡਰ ਤਾਂ। ਆਹੀ ਗੱਲ ਆ, ਨਛੱਤਰ ਕੇ ਲੈਣ ਆਉਂਦਾ ਵੀ ਆ ਗਿਆ ਲਵੀ ਬਹਿ ਗਿਆ।
ਆ ਗਿਆ ਲਵੇ ਨਾਲ ਹੀ ਬੈਠਾ ਮਗਰਾਟ ਤੇ ਨਾ, ਵੀ ਕਦੋਂ ਆ ਜਾ ਆ ਜਾ ਨਾਲ ਚੱਲੀਏ।
ਹਾਂਜੀ ਹਾਂਜੀ।
ਫਿਰ ਤਾਂ ਅੜੇ ਹੁੰਦੇ ਆ ਬਈ, ਫਿਰ ਰੋਕ ਕੇ ਵੀ ਨਹੀਂ ਕੁਛ ਬਣਦਾ।
ਜਦੋਂ ਫਿਰ ਆਪਾਂ ਜਾਂਦੇ ਹੀ ਬੰਦਾ ਸੋਚ ਗਿਆ ਜਿਹਨੂੰ ਇਹ-
ਹਾਂ,
ਵੀ ਹੁਣ ਐਡੀ ਦੂਰ ਆਇਆ, ਇੱਥੋਂ ਗਿਆ ਗੇ ਡੇਢ ਸੌ ਕਿਲੋਮੀਟਰ ਗਿਆ,
ਆਪ ਵੀ ਜੇ ਜਾ ਕੇ ਚਲਾਇਆ ਹੀ ਨਹੀਂ ਤਾਂ ਫਾਇਦਾ ਹੁਣ।
ਬਾਕੀ ਜਿਹਨੇ ਫਿਰ ਉਹ ਵਾਲਾ ਮੈਦਾਨ 'ਚ ਹੀ ਨਹੀਂ ਜਾਂਦਾ ਜਿਹਨੂੰ ਡਰ ਲੱਗਦਾ ਨਹੀਂ।
ਫਿਰ ਫਾਇਦਾ ਕੀ।
ਹਾਂ,
ਇਸ ਗਰਮੀਆਂ ਦਾ ਪਹਿਲਾ ਸੀਜ਼ਨ ਹੀ ਸੀ ਜਿਹੜਾ ਲਾਇਆ ਆਪਾਂ, ਇੱਕ ਇੱਕ ਮੇਲਾ ਸੀ, ਇੱਕ ਦਿਨ ਫਰੀ ਹੋਏ ਸੀ, ਉੱਦੀ ਵਗ ਗਏ ਅਤੇ ਫਿਰ ਆ ਗਏ ਘਰੇ, ਮਤਲਬ ਉੱਦੇ ਪੁਲੀ ਖੁੱਲ੍ਹ ਗਈ ਸੀ ਆਪਣੀ, ਤੁਹਾਨੂੰ ਦੱਸਿਆ।
ਠੀਕ ਹੈ ਜੀ। ਤੇ ਅੱਛਾ ਵੀਰੇ, ਟਰਬੋਆਂ ਕਿੰਨੀਆਂ ਤੋੜਤੀਆਂ? ਟਰਬੋ ਦੀ ਗੱਲ ਚੱਲੀ ਜਾਂਦੀ ਸੀ।
ਟਰਬੋ ਆਪਣਾ ਬਈ ਉਹ ਤੋੜਦੀ ਹੋਣੀ ਸੱਤ ਅੱਠ।
ਸੱਤ ਅੱਠ ਟਰਬੋਆਂ ਜਿਹੜੀਆਂ ਤੋੜਤੀਆਂ ਆਹ ਸੀਜ਼ਨ ਚ ਤੋੜੀਆਂ ਨੇ ਨਾਲੇ।
ਹਾਂਜੀ।
ਤੇ ਹੁਣ ਆਹ ਟਰਬੋ ਨੂੰ ਕਿੰਨਾ ਟਾਈਮ ਹੋ ਗਿਆ ਲੱਗੀ ਨੂੰ?
ਇਹ ਲੱਗੀ ਹੈ ਜਿੱਦਾਂ ਹੀ ਟਿਕੀ ਹੈ, ਇਹਨੂੰ ਮਤਲਬ ਇਹਦੇ ਨਾਲ ਲਾ ਦੇਣੇ ਆਪਾਂ ਪੰਜ ਮੇਲੇ, ਪੰਜ ਛੇ।
ਹਾਂ, ਚਾਰ ਪੰਜ ਮੇਲੇ ਲਾ ਤੇ ਖਰੇ, ਸਹੀ ਹੈ ਜੀ।
ਹੂੰ, ਇਹ ਸਹੀ ਹੈ।
ਇਹ ਸਹੀ ਹੈ,
ਹੂੰ।
ਹਾਂਜੀ।
ਪੰਜ ਮੇਲੇ ਬਹੁਤ ਹੋ ਜਾਂਦੇ, ਹਜੇ ਹੋਰ ਲਾ ਦੇਗੀ ਆਉਣ ਵਾਲੇ ਟਾਈਮ 'ਚ।
ਬਾਕੀ ਆਪਣੇ ਕੋਲ ਪਈ ਆ ਜੇ ਆਪਾਂ ਲੋੜ, ਉਹ ਮਤਲਬ ਹੁਣ ਪਤਾ ਲੱਗ ਗਿਆ, ਜਿਵੇਂ ਅੱਗੇ ਆਪਾਂ ਤਵੀਆਂ ਮੇਲੇ ਆਪਾਂ ਨਾ ਦੇਖਣ ਜਾਂਦੇ ਸੀ, ਉਹ ਬਹੁਤ ਕੁਝ ਸਿੱਖਿਆ ਜੀ।
ਹਾਂ ਹਾਂਜੀ, ਠੀਕ ਹੈ,
ਤੇ ਆਪਾਂ ਨੂੰ ਜਿੱਦਾਂ ਉਹ ਨਾਲ ਰੱਖਦੇ ਸੀ ਟਰਬੋ, ਜਿਵੇਂ ਹੁਣ ਵੀ ਹਨਾ ਕਦੋਂ ਵੀ ਹੋ ਸਕਦਾ।
ਨਾਲ ਹੀ ਰੱਖਦੇ ਸੀ ਇੱਕ ਟਰਬੋ।
ਹਾਂ, ਕਿਉਂਕਿ ਉਹਨਾਂ ਨੂੰ ਚਾਂਸ ਮਿਲ ਜਾਂਦਾ ਸੀਗਾ ਵੀ ਦੂਸਰਾ, ਚਲੋ ਹੁਣ ਇਹ ਤਾਂ ਬੰਦ ਹੀ
ਹੂੰ
ਹੁਣ ਤਾਂ ਬੰਦ ਹੀ ਕਰਤਾ।
ਹੋਇਆਗਾ।
ਤੇ ਹਾਂਜੀ ਹਾਂਜੀ, ਤੇ ਉਹ ਮਤਲਬ ਆਪਣੇ ਕੋਲੇ ਉਹਨਾਂ ਕੁ ਵੀ ਸਮਾਨ ਹੁਣ ਇਕੱਠਾ ਹੋ ਹੀ ਚੁੱਕਿਆ ਗਾ ਲਗਭਗ, ਵੀ ਜੇ ਕੋਈ ਪ੍ਰੋਬਲਮ ਆਉਂਦੀ ਹੈ ਛੋਟੀ ਮੋਟੀ ਤਾਂ ਕਰ ਲੈ ਕਰ ਲਈਦੀ ਆ।
ਹਾਂ, ਹੁਣ ਤਾਂ ਚਲੋ ਬੈਨ ਕੀਤੇ ਨੇ ਸਟੰਟ। ਹੂੰ ਉਹ ਉੱਥੇ ਹੈਂਡਲ ਕਰ ਲਈਦੀ ਮੌਕੇ ਤੇ।
ਹਾਂਜੀ ਹਾਂਜੀ।
ਤੇ ਵੀਰੇ ਟਰੈਕਟਰ ਗਰਮ ਹੁੰਦਾ ਹੈ ਕਿ ਨਹੀਂ ਹੁੰਦਾ ਜਿੰਨੀ ਤੁਸੀਂ ਮੋਡੀਫਿਕੇਸ਼ਨ ਕੀਤੀ ਹੈ?
ਗਰਮ ਬਈ ਇੰਟਰਕੂਲਰ, ਵਿਦਆਊਟ ਇੰਟਰਕੂਲਰ ਤਾਂ ਹੁੰਦਾ ਹੀ ਆ, ਪਰ ਇਹਦੇ ਨਾਲ ਨਹੀਂ ਹੁੰਦਾ,
ਉਦੋਂ ਸਿਆਲਾਂ 'ਚ ਅਸੀਂ ਚਲਾਇਆ ਜੀ।
ਇਹਦੇ ਨਾਲ ਨਹੀਂ।
ਨਹੀਂ ਹੁੰਦਾ, ਅੱਧ ਦੀ ਰਹਿੰਦੀ ਸੂਈ ਅੱਧ ਤੋਂ ਨੀਚੇ।
ਠੀਕ ਹੈ, ਵੀ ਗਰਮ ਨਹੀਂ ਹੁੰਦਾ ਟਰੈਕਟਰ, ਕੁਛ ਹੋਰ ਨਹੀਂ ਕੀਤਾ ਹੈ,
ਹੂੰ ਹੂੰ ਨਹੀਂ ਹੁੰਦਾ ਜੀ, ਹੋਰ ਕੁਝ ਨਹੀਂ ਹੈ।
ਹਾਂਜੀ।
ਬਸ ਕੱਲਾ ਉਹੀ ਆਪਣਾ ਇੰਟਰਕੂਲਰ ਹੀ ਲਾਇਆ।
ਇੰਟਰਕੂਲਰ ਹੀ ਲਾਈ, ਇਹਦੀ ਗੇਮ ਆ ਸਾਰੀ।
ਤੇ ਹਾਂ, ਇਹਦੀ ਗੇਮ ਆ, ਵਾਕਈ ਗੇਮ ਆ ਵੀ ਹਵਾ ਇੱਕ ਠੰਡੀ ਜਾਣੀ, ਕਿੱਥੇ ਇੱਕ ਬੰਨੇ ਪੈਪ ਦੇ ਹੱਥ ਤਰੀਚਣਾ, ਦੂਜੇ ਬੰਨੇ ਹੱਥ ਨਹੀਂ ਤਰੀਚਣਾ।
ਜਾਣੀ। ਹਾਂਜੀ।
ਬਾਕੀ ਬਾਕੀ ਰੇਡੀਏਟਰ, ਪੱਖਾ ਸਾਰਾ ਪੁਲੀ ਪਾਲੀ ਦਾ ਹੋ ਜਾਂਦਾ ਜੀ ਜੁਗਾੜ ਹਨਾ।
ਹੂੰ ਹਾਂ,
ਬਾਕੀ ਸਾਰੀਆਂ ਚੀਜ਼ਾਂ ਜੇ ਕਰਨਾ ਮਤਲਬ ਪ੍ਰੋਪਰ ਕਰਨਾ ਠੰਡੇ ਵਾਲਾ ਜੁਗਾੜ।
ਆ ਜੇ ਤਾਂ ਤੁਸੀਂ ਪ੍ਰੋਪਰ ਕਰਨਾ ਸਾਰਾ ਹੋ ਹੀ ਜਾਂਦਾ ਜੁਗਾੜਬਾਜੀ।
ਹਾਂਜੀ ਹਾਂਜੀ ਹਾਂਜੀ, ਹੋ ਜਾਂਦਾ ਬਹੁਤ ਬਹੁਤ ਕੁਛ ਆ ਜੀ।
ਜੁਗਾੜਬਾਜੀ ਤਾਂ ਕੀ, ਉਹ ਲਿਆ ਕੇ ਪੱਖੀ ਦੀ ਪੱਖੀ ਕੱਸਣੀ ਤੇ ਉਧਰੋਂ ਆਪਣਾ ਇੱਕ ਆ ਬਦਲਣਾ, ਪੱਖਾ ਬਦਲਣਾ ਮੇਨ ਹੈ ਨਾ, ਵੀ
ਹਾਂ ਹਾਂਜੀ ਹਾਂਜੀ, ਪੱਖਾ ਜੀ।
ਇਹ ਵੀ ਅਸੀਂ ਪਿੱਛੇ ਸੀਗਾ ਜੀ, ਉਹਦੇ ਮਗਰ ਸਪੇਸਰ ਪਾਏ ਹੋਏ, ਇਹਨੂੰ
ਵੱਡੇ ਫਰਾਂ ਵਾਲਾ ਪਾ ਦੇਣਾ। ਹਾਂਜੀ,
ਉਹ ਆਪਾਂ ਸਾਰਾ
ਅੱਗੇ ਲੈ ਕੇ ਗਏ ਸੀ ਵੀ ਜਿਵੇਂ ਜਿੰਨਾ ਹੋਇਆ ਵੀ ਰੇਡੀਏਟਰ ਦੇ ਨਾਲ ਪੱਖਾ ਲਾਈਏ ਵੀ ਉਨੀ
ਅੱਛਾ,
ਵੀ ਜਿੰਨੀ ਵੱਧ ਖਿੱਚੇਗੀ।
ਵੱਧ ਵ- ਹਵਾ ਖਿੱਚੂਗਾ।
ਠੀਕ ਹੈ,
ਬਾਕੀ ਹਾਂ-
ਹੁਣ ਇਹ ਹੁਣ ਉਨੀ ਖਿੱਚਦਾ, ਹੁਣ ਬਹੁਤ ਫਰਕ ਪੈਣ ਲੱਗਿਆ ਇਹਦੇ ਨਾਲ।
ਠੀਕ ਹੈ ਜੀ।
ਹੂੰ ਹੂੰ ਇਹ ਵੀ ਚੀਜ਼ ਹੈ।
ਤੁਸੀਂ ਸਪੇਸਰ ਪਾਤਾ ਵਿੱਚੋਂ ਵੀ ਹੋਰ ਅਗਾਂਹ ਲੈ ਗਏ ਉਹਨੂੰ।
ਹਾਂ, ਉਹਨੂੰ ਲੰਬ- ਲੰਬੇ ਨਾਟੇ ਜਿਹੜੇ ਪਾ ਕੇ ਜੀ ਉਹਨੂੰ ਅੱਗੇ ਨੂੰ ਕਰਤਾ ਪੱਖਾ ਹੋਰ।
ਹਾਂਜੀ
ਠੀਕ ਹੈ ਜੀ। ਇੱਕ ਵਾਰੀ ਆਪਣਾ ਮੋਬਾਈਲ ਨੰਬਰ ਦੱਸੋ ਜੇ ਕਿਸੇ ਨੇ ਨਾ ਮੋਡੀਫਿਕੇਸ਼ਨ ਕਰਾਉਣੀ ਹੋਵੇ ਜਾਂ ਖੇਤੀ ਵਾਸਤੇ, ਚਲੋ ਮੇਲਿਆਂ ਵਾਸਤੇ ਤਾਂ ਟਾਈਮ ਲੱਗਦਾ ਹੁੰਦਾ ਮੋਡੀਫਿਕੇਸ਼ਨ ਕਰਨ ਨੂੰ, ਤੇ ਜੇ ਮੰਨ ਲਓ ਖੇਤੀ ਵਾਸਤੇ ਕਿਸੇ ਨੇ ਕਰਨੀ ਹੋਵੇ ਨਾ, ਤੁਹਾਨੂੰ ਹੁਣ ਪਤਾ ਵੀ ਆਹ ਟਰਬੋ ਦੇ ਉੱਤੇ ਖੇਤੀ ਵਾਸਤੇ ਚੱਲੇਗੀ, ਦੂਜੀਆਂ ਤੁਸੀਂ ਜੇ ਤੋੜੀਆਂ ਨੇ ਤੇ ਕਿਸੇ ਗੱਲੋਂ ਤੋੜ ਕੇ ਤੁਹਾਨੂੰ ਐਕਸਪੀਰੀਅੰਸ ਆਇਆ ਹਨਾ, ਵੀ ਐਕਸਪੀਰੀਅੰਸ ਐਵੇਂ ਨਹੀਂ ਆਉਂਦਾ ਹਨਾ।
ਹਾਂਜੀ, ਉਹ ਤਾਂ ਜੀ ਚਲੋ। ਹਾਂਜੀ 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 ਹਾਂਜੀ। ਹਾਂ, ਹੋਇਆ ਜੀ, ਹੋਇਆ, ਸਹੀ ਗੱਲ। ਹਾਂਜੀ
ਬਈ ਮਾੜਾ ਜਿਹਾ ਨੰਬਰ ਦੱਸ ਦਿਓ, ਇੱਕ ਬਾਈ ਦਾ ਦੱਸ ਦਿਓ ਜਿਹੜਾ ਨੰਬਰ ਸਵੇਰੇ ਦਸ ਤੋਂ ਸ਼ਾਮ ਦੇ ਪੰਜ ਵਜੇ ਤੱਕ ਆਨ ਹੀ ਰਵੇ, ਉਸ ਤੋਂ ਬਾਅਦ ਤੁਸੀਂ ਬੰਦ ਵੀ ਕਰ ਸਕਦੇ।
ਹਾਂਜੀ, ਨੰਬਰ ਹੈਗਾ ਜੀ ਆਪਣਾ ਸਤਾਨਵੇਂ ਡਬਲ ਜ਼ੀਰੋ ਡਬਲ ਜ਼ੀਰੋ ਉਣੰਜਾ ਵੀਹ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਇੱਕ ਵਾਰੀ ਫਿਰ ਬੋਲ ਦਿਓ ਜੀ।
ਸਤਾਨਵੇਂ ਡਬਲ ਜ਼ੀਰੋ ਡਬਲ ਜ਼ੀਰੋ ਉਣੰਜਾ ਵੀਹ।
ਹੂੰ ਬਾਈ ਮੋਡੀਫਿਕੇਸ਼ਨ ਕਿਸੇ ਨੇ ਵੀ ਕਰਾਉਣੀ ਹੋਵੇ, ਦੋਨਾਂ ਟਰੈਕਟਰਾਂ ਦੇ ਵਿੱਚੋਂ ਅਰਜਨ ਹੋਵੇ ਤੇ ਹੋਲੈਂਡ ਹੋਵੇ, ਚੱਲਦਾ ਕਰਕੇ ਦੇਣਗੇ ਬਾਈ, ਪਹਿਲਾਂ ਵੀ ਚਲਾ ਕੇ ਦਿਖਾ ਦੇਣਗੇ ਹਨਾ, ਪਹਿਲਾਂ ਅਗਲਾ ਆਪਦੀ ਸੰਤੁਸ਼ਟੀ ਕਰਕੇ ਆਇਆ ਹੁੰਦਾ ਫੁੱਲ।
ਹਾਂਜੀ, ਹੋਲੈਂਡ ਹੋ ਗਈ ਜੀ। ਹਾਂਜੀ ਹਾਂਜੀ, ਸਹੀ ਗੱਲ ਹੈ, ਫੇਰ ਹੀ ਆਉਂਦਾ ਅਗਲਾ ਕਰਾਉਣ।
ਹਾਂ, ਫੇਰ ਹੀ ਜਾਂਦਾ modify ਕਰਵਾਉਣ, ਫੇਰ ਹੀ ਆਉਂਦਾ।
ਹਾਂਜੀ ਹਾਂਜੀ
ਤੇ ਬਾਕੀ ਫਫੜੇ ਭਾਈ ਕੇ ਮੇਨ ਜਿਹੜਾ ਪਿੰਡ ਹੈ ਨਾ ਵੀਰੇ, ਇਹਨੂੰ ਜ਼ਿਲ੍ਹਾ ਮਾਨਸਾ ਹੀ ਪੈਂਦਾ, ਮਾਨਸਾ ਜ਼ਿਲ੍ਹਾ ਦੇ ਅੰਦਰ।
ਹਾਂਜੀ ਹਾਂਜੀ, ਬਹੁਤ ਮਾਨਸਾ ਹੀ ਪੈਂਦਾ ਜੀ, ਤਹਿਸੀਲ ਮਾਨਸਾ ਤੇ ਜ਼ਿਲ੍ਹਾ ਹੀ ਮਾਨਸਾ।
ਹਾਂ, ਠੀਕ ਹੈ ਜੀ।
ਹਾਂਜੀ।
ਤੇ ਵੀਡੀਓ ਨੂੰ ਸ਼ੇਅਰ ਕਰਿਆ ਜੇ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ।